इतनी बुलंदी से क्यों नवाजा था तूने, फर्श पर गिरकर चूर चूर हो गया।
ਹਾਂ,
ਤੇ ਜੇ ਮਨ ਕਹਿਣਾ ਮਤਲਬ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਮਨਪ੍ਰੀਤ ਦਾ ਹਾਲਤ ਇਹ ਬਣ ਗਈ ਹੈ।
bjp ਦਾ ਜੇ ਕੱਲ੍ਹ ਨੂੰ ਅਕਾਲੀ ਦਲ ਦਾ ਤੇ bjp ਦਾ ਸਮਝੌਤਾ ਹੁੰਦਾ, ਬਰਨਾਲੇ ਦੇ ਉੱਤੇ bjp ਆਪਣਾ ਦਾਅਵਾ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਹੋਊਗੀ।
ਸੀਟ ਗਵਾ ਲਈ ਅਕਾਲੀਆਂ ਨੇ।
ਸੀਟ ਗਵਾ ਲਈ ਅਕਾਲੀਆਂ ਨੇ ਨਾ ਲੜ ਕੇ। ਜੇ ਆਪਾਂ ਨੂੰ ਕੱਲੀ ਕੱਲੀ ਸੀਟ ਦੇ ਮੁਤਾਬਕ ਟਹਿਣਾ ਸਾਹਿਬ ਗੱਲ ਕਰੀਏ, ਕਰਨ ਤੋਂ ਪਹਿਲਾਂ ਜੇ ਮੈਂ ਗੱਲ ਕਰਨੀ ਹੋਵੇ ਤਾਂ ਇਹ ਗੱਲ ਇਹ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਉਸ ਤਰੀਕੇ ਨਾਲ ਕੋਈ ਜਿੱਤ ਨਹੀਂ ਹੈਗੀ ਕਿ ਜਿਹੜਾ ਵੀ ਉਹਨਾਂ ਨੇ ਜਿਹੜਾ ਹੈਗਾ ਕਿ ਹਾਂ ਮਾਰਕਾ ਮਾਰ ਲਿਆ ਹੋਵੇ।
ਵੱਡਾ ਵੱਡਾ ਮਾਰਕਾ ਮਾਰ ਲਿਆ ਹੋਵੇ।
ਜਿਹੜਾ ਆਪਣਾ ਗੁਰਦੀਪ ਸਿੰਘ ਰੰਧਾਵਾ ਸੁੱਖੀ ਰੰਧਾਵੇ ਦੇ ਮੁਕਾਬਲੇ ਟਹਿਣਾ ਸਾਹਿਬ ਜਿਹੜੇ ਚੋਣ ਜਿੱਤੇ ਹੈਗੇ ਆ, ਉਹ ਇੱਕ ਉਹਨਾਂ ਦੀ ਆਪਣੀ ਇੱਕ ਕਹਾਣੀ ਆ ਕਿ ਕਿਸੇ ਸਮੇਂ ਉਹ ਸੁੱਖੀ ਰੰਧਾਵਾ ਦੇ ਬਹੁਤ ਨਜ਼ਦੀਕੀ ਰਹੇ ਆ ਤੇ ਸਰਪੰਚੀ ਦੀ ਜਿਹੜੀ ਚੋਣ ਦੇ ਵਿੱਚ ਸੁੱਖੀ ਰੰਧਾਵਾ ਨੇ ਉਹਨਾਂ ਨੂੰ ਬੈਕ ਉਹਨਾਂ ਦੇ ਸਿਰ ਤੇ ਹੱਥ ਨਹੀਂ ਸੀ ਰੱਖਿਆ, ਤੂੰ ਨਹੀਂ ਸਰਪੰਚ ਬਣ ਸਕਦਾ,
ਸਹੀ ਗੱਲ। ਆਹ ਵੀ ਤੂੰ ਨਹੀਂ ਸਰਪੰਚ ਬਣ ਸਕਦਾ। ਮੈਂ ਕਿਹਾ ਜੇ ਸਰਪੰਚ ਬਣਨਾ ਸ਼ਾਇਦ ਐਮਐਲਏ ਨਾ ਨੰਬਰ ਲੱਗਦਾ।
ਨਾ ਪਹੁੰਚਦੇ। ਜਿਹੜਾ ਰਾਜਾ ਵੜਿੰਗ ਗਿੱਦੜਵਾਹੇ ਦੇ ਅਕਾਲੀ ਵਰਕਰਾਂ ਦੇ ਲਈ ਸ਼ੁਰੂ ਤੋਂ ਹੀ ਇੱਕ ਬਹੁਤ ਵੱਡਾ ਇੱਕ ਰਿਹਾ ਗਾ, ਉਹਦੇ ਨਾਲ ਕਿਉਂਕਿ ਉੱਥੇ ਨਿੱਜੀ ਤੌਰ ਦੇ ਉੱਤੇ, ਹਾਂ ਨਿੱਜੀ ਤੌਰ ਦੇ ਉੱਤੇ ਜਿਹੜੀ ਅੜਫਸ ਰਹੀ ਹੈ।
ਉੱਥੇ ਹਾਂ ਪਰਚੇ ਪੁਰਚੇ ਵਾਲੇ ਹੁੰਦੇ ਨੇ।
ਮੀਤ ਹੇਅਰ ਦਾ ਲੋਕਾਂ ਦੇ ਨਾਲ ਨਾ ਵਿਚਰਨਾ, ਲੋਕਾਂ ਨਾਲ ਰਾਬਤੇ ਦੇ ਵਿੱਚ ਨਾ ਹੋਣਾ, ਉਹਨਾਂ ਦੇ ਫੋਨ ਨਾ ਚੱਕਣਾ, ਤਾਂ ਲੋਕਾਂ ਨੇ ਇਹੀ ਗੱਲ ਕਿਹਾ ਸੀ ਕਿ ਮੀਤ ਹੇਅਰ ਤਾਂ ਰਾਤ ਨੂੰ ਸੁੱਤਾ ਪਿਆ ਵੀ ਹੁਣ ਫੋਨ ਵਾਈਬ੍ਰੇਸ਼ਨ ਤੇ ਲਾਇਆ ਹੋਇਆ ਵੀ ਚੱਕਣ ਲਾ।
ਚੱਕਿਆ ਕਰੇਗਾ।
ਪੰਜਾਬ ਦੇ ਲੋਕਾਂ ਨੇ ਚਾਹੇ ਜਿਤਾਤੇ ਆ, ਪਰ ਤਿੰਨ ਮੁੱਖ ਮੰਤਰੀ ਹਰਾਤੇ।
ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਆ ਕਿ ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਦਾ ਨਤੀਜਾ ਆ ਚੁੱਕਿਆ। ਆਮ ਆਦਮੀ ਪਾਰਟੀ ਨੇ 3 ਸੀਟਾਂ ਜਿੱਤ ਲਈਆਂ ਤੇ congress ਨੇ 1 ਜਿੱਤੀ ਹੈ। ਤਾਂ ਸੋ ਇਹ ਸਾਰਾ ਜਿਹੜਾ ਘਟਨਾਕ੍ਰਮ ਹੋਇਆ, ਵਰਤਾਰਾ ਹੋਇਆ, ਇਹਨੂੰ ਆਪਾਂ ਚਰਚਾ ਕਰਨੀ ਬਣਦੀ ਹੈ। ਆਪਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹਾਂ ਕਿਉਂਕਿ ਹਰ ਪੰਜਾਬੀ ਦਾ ਬੜਾ ਧਿਆਨ ਹੁੰਦਾ ਜਦੋਂ ਪੰਜਾਬ ਦੇ ਵਿੱਚ ਕੋਈ ਚੋਣ ਆਉਂਦੀ ਹੈ। ਤੇ ਆਪਾਂ ਦਿਓਲ ਸਾਹਿਬ ਨਾਲ ਕਰਦੇ ਹਾਂ ਇਹਦੇ ਬਾਰੇ ਚਰਚਾ। ਦਿਓਲ ਸਾਹਿਬ, ਜਿਹੜੀ ਚਾਰ ਨਤੀਜੇ ਆਏ ਆ, ਹਰ ਬੰਦਾ ਆਪੋ ਆਪਣੇ ਤਰੀਕੇ ਦੇ ਨਾਲ ਇਹਨੂੰ ਐਕਸਪਲੇਨ ਕਰ ਰਿਹਾ।
ਜੀ ਜੀ
ਕੋਈ ਕਹਿ ਰਿਹਾ ਵੀ ਇਹ ਸੱਤਾਧਾਰੀ ਐਂ ਕਰਦੀ ਹੁੰਦੀ ਹੈ, ਸੱਤਾਧਾਰੀ ਦੇ ਹੱਕ 'ਚ ਲੋਕ ਭੁਗਤਦੇ ਹੁੰਦੇ ਆ, ਤੇ ਕਈ ਕਹਿ ਦਿੰਦੇ ਵੀ ਨਹੀਂ ਇਸ ਤਰ੍ਹਾਂ ਦੇ ਕਈ ਹਾਲਾਤ ਨਹੀਂ ਹੁੰਦੇ, ਕਈ ਵਾਰੀ ਸਰਕਮਸਟੈਂਸ ਸਥਾਨਕ ਹੋਰ ਹੁੰਦੇ ਆ, ਉਹਦੇ ਕਰਕੇ ਜਿਹੜੀਆਂ ਇਹ ਜਿੱਤਾਂ ਹਾਰਾਂ ਹੋ ਜਾਂਦੀਆਂ।
ਜੀ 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 ਜੀ।
ਕਿਵੇਂ ਲੱਗਿਆ ਜਿਹੜਾ ਇਹ ਚਾਰਾਂ ਦਾ ਨਤੀਜਾ?
ਟਹਿਣਾ ਸਾਹਿਬ, ਜਦੋਂ ਨਤੀਜੇ ਆਉਣ ਤੋਂ ਬਾਅਦ ਭਗਵੰਤ ਮਾਨ, ਕੇਜਰੀਵਾਲ ਤੇ ਰਾਘਵ ਚੱਢਾ ਇਹ ਗੱਲ ਇਹ ਕਹਿੰਦੇ ਨੇ ਕਿ ਇਹ ਲੋਕਾਂ ਨੇ ਜਿਹੜਾ ਪਿਛਲੇ 2.5 ਸਾਲਾਂ 'ਚ ਅਸੀਂ ਕੰਮ ਕੀਤਾ ਉਹਨੂੰ ਫਤਵਾ ਦਿੱਤਾ, ਸੈਮੀਫਾਈਨਲ ਆ।
ਹੂੰ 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 ਸੈਮੀਫਾਈਨਲ ਹੈ।
ਦੂਜੇ ਪਾਸੇ congress ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੀਨ ਦੇ ਵਿੱਚੋਂ ਗਾਇਬ ਸੀ, ਤਾਂ ਕੁਝ ਹਲਕਿਆਂ ਦੇ ਵਿੱਚ ਉਹਨਾਂ ਨੇ ਸਿੱਧੀ ਸਪੋਰਟ ਕੀਤੀ, ਜਿਹਦੇ ਕਰਕੇ ਕਿ ਉਹਨਾਂ ਨੂੰ ਜਿਹੜਾ ਕਿ ਬਾਈਪਾਸ ਜਿਹੜੀ ਹੈਗੀ ਕਿ ਜਿੱਤ ਮਿਲੀ ਹੈਗੀ ਆ।
ਹੂੰ ਹੂੰ ਹੂੰ
ਅਸੀਂ ਆਪਣਾ ਜਿਹੜਾ ਵੋਟ ਆ ਕੰਸੋਲੀਡੇਟ ਰੱਖਣ ਦੇ ਵਿੱਚ ਕਾਮਯਾਬ ਹੋਏ ਆ।
ਹੂੰ
ਤੀਜੇ ਪਾਸੇ ਅਕਾਲੀ ਦਲ ਦੇ ਵਰਕਰ ਕਹਿ ਰਹੇ ਆ ਵੀ ਜਿਨ੍ਹਾਂ ਨੂੰ ਕੁਛ ਹਉਮੈ ਲੱਗਦੀ ਸੀ, ਜਿਵੇਂ ਖਾਸ ਤੌਰ ਤੇ ਉਹ ਸੁੱਖੀ ਰੰਧਾਵਾ ਰਾਜੇ ਵੜਿੰਗ ਦੇ ਉੱਤੇ ਤੰਜ ਕੱਸਦੇ ਹੈਗੇ ਆ ਕਿ ਦੇਖੋ ਸੁਖਬੀਰ ਬਾਦਲ ਚਾਹੇ ਸੀਨ ਤੋਂ ਗਾਇਬ ਸੀ, ਪਰ ਫਿਰ ਵੀ ਦੇਖੋ ਉਹਨਾਂ ਨੂੰ ਹਰਾ ਕੇ ਘਰੇ ਬਿਠਾ ਦਿੱਤਾ ਹੈ।
ਹੂੰ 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 ਵੱਡੇ ਵੱਡੇ ਸਿਰ ਤੇ ਉਹਨਾਂ ਨੇ।
ਉਧਰ ਭਾਜਪਾ ਦੀ ਜੇਕਰ ਗੱਲ ਕਰੀਏ ਤੇ ਭਾਜਪਾ ਦੇ ਵਿੱਚ ਵੀ ਉਹੀ ਹੈ ਕਿ ਪੇਂਡੂ ਇਲਾਕਿਆਂ ਦੇ ਵਿੱਚ ਉਸ ਤਰੀਕੇ ਨਾਲ ਹਾਜ਼ਰੀ ਲਾਉਣ ਦੇ ਵਿੱਚ ਨਾਕਾਮਯਾਬ ਰਹੀ ਹੈ।
ਹੂੰ
ਚਾਹੇ ਬਰਨਾਲੇ ਦੇ ਵਿੱਚ ਉਹਨਾਂ ਨੇ ਇੱਕ ਵੱਡਾ ਦਸਤਕ ਜਿਹੜੀ ਹੈਗੀ ਕਿ ਦਿੱਤੀ ਹੈਗੀ ਆ, ਉਹਨੂੰ ਆਪਣੇ ਤਰੀਕੇ ਨਾਲ ਜਿਹੜਾ ਕੈਲਕੂਲੇਟ ਕੀਤਾ ਜਾ ਰਿਹਾ। ਫਿਰ ਇਸ ਤੋਂ ਇਲਾਵਾ ਜਿਹੜੀ ਪੰਜਾਬ ਦੀ ਗਰਮ ਪੋਲਿਟਿਕਸ ਆ, ਖਾਸ ਤੌਰ ਸਿਮਰਜੀਤ ਸਿੰਘ ਮਾਨ ਵਾਲੀ ਪੋਲਿਟਿਕਸ ਆ, ਜਾਂ ਜਿਹੜਾ ਕਹਿ ਸਕਦੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਦੇ ਉੱਤੇ, ਕਿਉਂਕਿ ਦੋ ਹਲਕੇ ਟਹਿਣਾ ਸਾਹਿਬ ਅਜਿਹੇ ਆਉਂਦੇ ਆ ਜਿਨ੍ਹਾਂ ਦੇ ਵਿੱਚ ਤੀਜਾ ਵੀ ਵੈਸੇ ਗੁਰਦਾਸਪੁਰ ਵੀ ਪੰਥਕ ਜਿਹੜੀ ਉਹ ਉੱਥੇ ਰਵਾਇਤ ਜਾਂ ਜਿਹੜੀਆਂ ਉਹ ਰਹੀਆਂ ਨੇ ਚੀਜ਼ਾਂ, ਤਾਂ ਉੱਥੇ ਜਿਹੜਾ ਕਹਿ ਸਕਦੇ ਕਿ ਗਰਮ ਪੋਲਿਟਿਕਸ ਨੂੰ ਵੀ ਉਸ ਤਰੀਕੇ ਦੇ ਨਾਲ ਹੰਗਾਰਾ ਮਿਲਿਆ।
ਹੂੰ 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 ਨਹੀਂ ਹੰਗਾਰਾ ਮਿਲਿਆ।
ਖਾਸ ਤੌਰ ਦੇ ਉੱਤੇ ਗਿੱਦੜਬਾਹੇ ਦੀ ਗੱਲ ਕਰੀਏ ਤਾਂ ਸੁਖਰਾਜ ਸਿੰਘ ਜਿਹੜੇ ਕ੍ਰਿਸ਼ਨ ਭਗਵਾਨ ਸਿੰਘ ਜਿਹੜੇ ਬਰਗਾੜੀ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਬਾਈਬਲ ਕਾਲ ਗੋਲੀ ਕਾਂਡ ਦੇ ਵਿੱਚ ਸ਼ਹਾਦਤ ਜਿਹੜੇ ਪ੍ਰਾਪਤ ਕਰ ਗਏ ਸੀ, ਤਾਂ ਉਹ ਮਤਲਬ ਚੀਜ਼ਾਂ ਸਾਰੀਆਂ ਦੇ ਆਪੋ ਆਪਣੇ ਮਾਇਨੇ ਤੇ ਆਪੋ ਆਪਣੇ ਅਰਥ ਨੇ।
ਹੂੰ ਹੂੰ ਬਾਈਬਲ ਕਲਾਂ ਗੋਲੀ ਕਾਂਡ ਚ ਸ਼ਹੀਦ। ਹੂੰ ਹੂੰ ਹੂੰ
ਜੇ ਆਪਾਂ ਨੂੰ ਕੱਲੀ ਕੱਲੀ ਸੀਟ ਦੇ ਮੁਤਾਬਕ ਟਹਿਣਾ ਸਾਹਿਬ ਗੱਲ ਕਰੀਏ, ਕਰਨ ਤੋਂ ਪਹਿਲਾਂ ਜੇ ਮੈਂ ਗੱਲ ਕਰਨੀ ਹੋਵੇ ਤਾਂ ਇਹ ਗੱਲ ਇਹ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਉਸ ਤਰੀਕੇ ਨਾਲ ਕੋਈ ਜਿੱਤ ਨਹੀਂ ਹੈਗੀ ਕਿ ਜਿਹੜਾ ਵੀ ਉਹਨਾਂ ਨੇ ਜਿਹੜਾ ਹੈ ਕਿ ਹਾਂ ਮਾਰਕਾ ਮਾਰ ਲਿਆ ਹੋਵੇ।
ਹੂੰ ਵੱਡਾ ਵੱਡਾ ਮਾਰਕਾ ਮਾਰ ਲਿਆ ਹੋਵੇ।
ਇਹ ਜਿਹੜੀ ਕੈਲਕੂਲੇਸ਼ਨ ਨੇ ਇਲਾਕੇ ਵਾਲੀਆਂ ਕੈਲਕੂਲੇਸ਼ਨ, ਇਸ ਤੋਂ ਇਲਾਵਾ ਜਿਹੜੀ ਕਹਿ ਸਕਦੇ ਹਾਂ ਕਿ ਜਿੱਦਾਂ ਤੁਸੀਂ ਦੇਖੋ ਕਿ ਜਦੋਂ ਪਹਿਲੇ ਜਦੋਂ ਨਾ ਸਭ ਤੋਂ ਪਹਿਲਾਂ ਜਦੋਂ ਕਾਊਂਟਿੰਗ ਸ਼ੁਰੂ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜੀ ਬੈਲਟ ਪੇਪਰ ਦੀ ਕਾਊਂਟਿੰਗ ਹੁੰਦੀ ਹੈ ਮੁਲਾਜ਼ਮਾਂ ਦੀ, ਤਾਂ ਉੱਥੋਂ ਆਮ ਆਦਮੀ ਪਾਰਟੀ ਦੀ ਲੀਡ ਬਣਦੀ ਹੈ, ਕੋਈ ਜਿਹੜਾ ਮੁਲਾਜ਼ਮ ਤਬਕਾ ਹੁੰਦਾ ਉਹ ਸਮੇਂ ਦੀ ਸਰਕਾਰ ਨੂੰ ਹੀ ਵੋਟ ਪਾਉਂਦਾ।
ਹੂੰ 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 ਨਾ ਨਹੀਂ ਪਾਉਂਦਾ।
ਇਹ ਆਪਾਂ ਸ਼ੁਰੂ ਤੋਂ ਹੀ ਦੇਖਿਆ ਗਿਆ, ਇਹ ਸ਼ੁਰੂ ਤੋਂ ਹੀ ਵਿਚਾਰਿਆ ਗਿਆ, ਸ਼ੁਰੂ ਤੋਂ ਹੀ ਜਾਣਦੇ ਹੈਗੇ ਆ।
ਹੂੰ ਹੂੰ ਸਹੀ ਗੱਲ।
ਫਿਰ ਟਹਿਣਾ ਸਾਹਿਬ ਜਿਹੜੀ ਦੂਜੀ ਗੱਲ ਹੈ ਕਿ ਸਰਕਾਰੀ ਮਸ਼ੀਨਰੀ ਦੀ ਵਰਤੋਂ ਵੀ ਹੁੰਦੀ ਹੈ।
ਹੂੰ
ਤੀਜੀ ਗੱਲ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਯਾਰ 2-2.5 ਸਾਲ ਰਹਿ ਗਏ, ਇਹ ਲੋਕਾਂ ਦੇ ਮਨ ਦੇ ਵਿੱਚ ਪਰਸੈਪਸ਼ਨ ਬਣੀ ਹੋਈ ਹੈ ਕਿ ਜਿਹੜੀਆਂ ਸਰਕਾਰਾਂ ਗ੍ਰਾਂਟਾਂ ਕਦੋਂ ਦਿੰਦੀਆਂ ਜਦੋਂ ਕਿ ਵੋਟਾਂ 'ਚ 1.5 ਸਾਲ ਰਹਿ ਜਾਂਦਾ, ਤਾਂ ਵੀ ਕਿਤੇ ਆਪਾਂ ਵਿਕਾਸ ਦਾ ਬਰਾ ਜਿਹੜਾ ਬਣਾਇਆ ਜਾਂਦਾ, ਕਿਉਂਕਿ 4 ਸਾਲ ਕੁਛ ਨਾ ਕੰਮ ਕਰੋ, ਲਾਸਟ 1 ਸਾਲ ਦੇ ਵਿੱਚ ਤੁਸੀਂ ਜਿਹੜਾ ਕੰਮ ਕਰ ਲਓ।
ਡੂਢ ਸੌ ਰਹਿੰਦਾ। ਹਾਂ, ਵਿਕਾਸ ਦਾ ਵਰਾ ਬਣਾਉਂਦੇ ਆ ਅਖੀਰਲਾ। ਹਾਂ,
ਉਹ ਜਿਹੜੀ ਹੈਗੀ ਕਿ ਲੋਕਾਂ ਦੇ ਮਨ ਦੇ ਵਿੱਚ ਉਹ ਵੀ ਹੁੰਦੀ ਹੈ ਕਿ ਆਪਣੇ ਇਲਾਕੇ ਦਾ ਕੁਛ ਨਾ ਕੁਛ ਕੰਮ ਹੋ ਜਾਊਗਾ ਵੀ ਯਾਰ ਵੋਟ ਇੱਕ ਵਾਰੀ ਇਹਨਾਂ ਨੂੰ ਪਾ ਦਈਏ।
ਜਾਂ ਦਿੱਲੀ ਦਾ ਵੀ ਕੰਮ ਕਰਾਉਣੇ ਹੁੰਦੇ ਆ।
ਡੇਲੀ ਦਾ ਵੀ ਕੰਮ ਕਰਾਉਣੇ ਹੁੰਦੇ ਆ, ਉਹ ਵੀ ਜਿਹੜੇ ਹੁੰਦੇ ਆ, ਕਿਉਂਕਿ MLA ਦੀ ਫਿਰ ਵੀ ਇੱਕ ਰਸਾਈ ਹੁੰਦੀ ਆ ਉਹਦੇ ਵਿੱਚ, ਉਹ ਇੱਕ ਇੰਪੋਰਟੈਂਟ ਇੱਕ ਜਿਹੜੀ ਮਹੱਤਵਪੂਰਨ ਜਿਹੜੀ ਭੂਮਿਕਾ ਇਸ ਸਾਰੇ ਦੇ ਵਿੱਚ ਸਿਲਸਿਲੇ ਦੇ ਵਿੱਚ ਨਿਭਾਉਂਦੇ ਆ।
ਹੂੰ ਹੂੰ
ਇਹ ਸਾਰੇ ਜਿਹੜੇ ਪੱਖ ਆ ਇਹ ਇਸ ਚੀਜ਼ ਦੇ ਨਾਲ ਜੁੜ ਜਾਂਦੇ ਆ, ਇਹਨਾਂ ਨਤੀਜਿਆਂ ਨਾਲ ਜੁੜ ਜਾਂਦੇ ਆ।
ਹੂੰ ਹੂੰ
ਇਹ ਤੋਂ ਇਲਾਵਾ ਹੁਣ ਜੇ ਆਪਾਂ ਇਕੱਲੇ ਇਕੱਲੇ ਹਲਕੇ ਦੀ ਗੱਲ ਕਰੀਏ, ਇਕੱਲੇ ਇਕੱਲੇ ਹਲਕੇ ਤੇ ਜਾਣ ਤੋਂ ਪਹਿਲਾਂ ਕਿ ਪੰਜਾਬ ਦੇ ਲੋਕਾਂ ਨੇ ਪਰ ਚਾਹੇ ਜਿਤਾਤੇ ਆ, ਪਰ 3 ਮੁੱਖ ਮੰਤਰੀ ਹਰਾਤੇ ਆ।
ਹੂੰ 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 ਸਹੀ ਗੱਲ।
ਤੁਸੀਂ ਪੁੱਛੋਗੇ ਕਿਹੜੇ?
ਹਾਂ।
ਇੱਕ ਤਾਂ ਰਾਜਾ ਵੜਿੰਗ ਹੋਰੀ ਆਪਣੇ ਹਲਕੇ ਦੇ ਵਿੱਚ ਇਹ ਪ੍ਰਚਾਰ ਕਰ ਰਹੇ ਸੀ ਕਿ ਇਹ ਜਿਹੜੀ ਜਿੱਤ ਆ ਇਹ ਅਗਲੀ ਵਾਰ ਆਪਾਂ ਨੂੰ ਮੁੱਖ ਮੰਤਰੀ ਬਣਾਉਂਦੀ ਆ।
ਹੂੰ
ਇੱਕ ਸੁੱਖੀ ਰੰਧਾਵਾ ਆਪਣੇ ਹਲਕੇ ਦੇ ਵਿੱਚ ਪ੍ਰਚਾਰ ਕਰ ਰਹੇ ਸੀ ਵੀ ਇਹ ਜਿਹੜੀ ਜਿੱਤ ਹੈਗੀ ਇਹ ਆਪਾਂ ਨੂੰ ਮੁੱਖ ਮੰਤਰੀ ਬਣਾਉਂਦੀ ਆ, ਬਣਦੇ ਬੰਦ ਰਹਿ ਗਏ।
ਭਾਵੇਂ ਪਿਛਲੀ ਵਾਰੀ ਬੰਦੇ ਬੰਦੇ ਰਹਿ ਗਏ ਸੀ।
ਇੱਕ ਜਿਹੜਾ ਮੀਤ ਹੇਅਰ ਆ ਬਰਨਾਲੇ ਵਾਲੇ, ਉਹ ਵੀ ਟਹਿਣਾ ਸਾਹਿਬ ਦਿੱਲੀ ਵਾਲਿਆਂ ਦੇ ਮਾਮਲੇ ਜਿਹੜਾ ਫੰਗਾਂ ਦੇ ਉੱਤੇ ਉੱਡ ਰਹੇ ਆ, ਖੰਭਾਂ ਦੇ ਉੱਤੇ ਉੱਡ ਰਹੇ ਆ ਵੀ ਜੇ ਕਿਤੇ ਭਗਵੰਤ ਮਾਨ ਦਾ ਪੱਤਾ ਕੱਟਿਆ ਜਾਂਦਾ, ਮੈਂ ਵਿਸ਼ਵਾਸ ਪਾਤਰ ਸਭ ਤੋਂ ਜ਼ਿਆਦੇ ਆ ਵੀ ਮੇਰਾ ਨੰਬਰ ਲੱਗ ਸਕਦਾ।
ਹਾਂ। ਹੂੰ ਤਾਂ ਮੇਰੀ ਵਾਰੀ। ਹੂੰ ਸਹੀ ਗੱਲ ਹੈ।
ਉਹਨਾਂ ਦਾ ਵੀ ਜਿਹੜਾ ਪੱਤਾ ਕੱਟਿਆ ਹੈਗਾ। ਇੱਕ ਟਹਿਣਾ ਸਾਹਿਬ ਲੋਕਾਂ ਨੇ ਇਹ ਚੀਜ਼ ਵੀ ਜਿਹੜੀ ਹੈਗਾ ਕਿ ਇਹਦੀ ਵੀ ਜਿਹੜੀ ਗੱਲਬਾਤ ਕੀਤੀ ਹੈ ਕਿ ਇੱਕ ਵਾਰੀ ਫੇਰ ਪੰਜਾਬ ਦੇ ਲੋਕਾਂ ਨੇ ਕਿ ਲੋਕ ਜਿਹੜੇ ਨਿੱਜੀ ਰਾਬਤਿਆਂ ਨੂੰ, ਛੋਟੇ ਭੋਗ ਵਿਆਹਾਂ ਨੂੰ ਅਟੈਂਡ ਕਰਨ ਨੂੰ, ਜਿਹੜਾ ਆਗੂ ਇਸ ਕਿਸਮ ਦੀ ਜਿਹੜਾ ਉਹਦੇ ਵਿੱਚ ਜਿਹੜਾ ਵਿਚਰਦਾ ਹੈਗਾ, ਲੋਕਾਂ ਨੂੰ ਕਰਦਾ, ਉਹਨੂੰ ਜਿਹੜਾ ਹੈਗਾ ਕਿ ਲੋਕ ਪਸੰਦ ਕਰਦੇ ਨੇ।
ਲੱਗਾ ਰਹਿੰਦਾ ਜਿਹੜਾ, ਹਾਂ।
ਬਹੁਤੇ ਵੱਡੇ ਪੱਧਰ ਦੇ ਉੱਤੇ ਜਿਹੜੇ ਵਿਕਾਸ ਕਾਰਜ ਜਾਂ ਕੰਮਕਾਰ ਆ ਉਹ ਮਾਇਨੇ ਰੱਖਦੇ।
ਹੂੰ ਹੂੰ
ਜਿਵੇਂ ਡਿੰਪੀ ਢਿੱਲੋਂ ਆ, ਪਿਛਲੇ ਲਗਾਤਾਰ 12-15 ਸਾਲਾਂ ਤੋਂ ਉੱਥੇ ਕੰਮ ਕਰ ਰਿਹਾ ਸੀ। ਫਿਰ ਜਿਹੜਾ ਕਹਿ ਸਕਦੇ ਆ ਕਿ ਟਹਿਣਾ ਸਾਹਿਬ, ਮੀਤ ਹੇਅਰ ਦਾ ਬੰਦਾ ਕਿਉਂ ਹਰਿਆ, ਗੁਰਦੀਪ ਬਾਠ ਉੱਤੇ ਕਿਉਂ ਚੋਣ ਲੜਿਆ?
ਹੂੰ
ਕਿਉਂਕਿ ਮੀਤ ਹੇਅਰ ਤੱਕ ਰਸਾਈ ਲੋਕਾਂ ਦੀ ਨਹੀਂ ਸੀਗੀ।
ਹੂੰ ਹੂੰ
ਫਿਰ ਜਿਹੜਾ ਕਹਿ ਸਕਦੇ ਆ ਕਿ ਜਿਹੜਾ ਆਪਣਾ ਗੁਰਦੀਪ ਸਿੰਘ ਰੰਧਾਵਾ ਸੁੱਖੀ ਰੰਧਾਵੇ ਦੇ ਮੁਕਾਬਲੇ ਟਹਿਣਾ ਸਾਹਿਬ ਜਿਹੜੇ ਚੋਣ ਜਿੱਤੇ ਹੈਗੇ ਆ, ਉਹ ਇੱਕ ਉਹਨਾਂ ਦੀ ਆਪਣੀ ਇੱਕ ਕਹਾਣੀ ਆ ਕਿ ਕਿਸੇ ਸਮੇਂ ਉਹ ਸੁੱਖੀ ਰੰਧਾਵਾ ਦੇ ਬਹੁਤ ਨਜ਼ਦੀਕੀ ਰਹੇ ਆ ਤੇ ਸਰਪੰਚੀ ਦੀ ਜਿਹੜੀ ਚੋਣ ਦੇ ਵਿੱਚ ਸੁੱਖੀ ਰੰਧਾਵਾ ਨੇ ਉਹਨਾਂ ਨੂੰ ਬੈਕ ਉਹਨਾਂ ਦੇ ਸਿਰ ਤੇ ਹੱਥ ਨਹੀਂ ਸੀ ਰੱਖਿਆ, ਤੂੰ ਨਹੀਂ ਸਰਪੰਚ ਬਣ ਸਕਦਾ।
ਹੂੰ ਸਹੀ ਗੱਲ। ਹੂੰ ਆਹ ਵੀ ਤੂੰ ਨਹੀਂ ਸਰਪੰਚ ਬਣ ਸਕਦਾ।
ਟਹਿਣਾ ਸਾਹਿਬ, ਉਹਨਾਂ ਦੇ ਪਿੰਡ ਦਾ ਜਿਹੜਾ ਨਾਂ ਹੈਗਾ ਸ਼ਾਹਪੁਰ ਜਾਜਨ, ਵੀ ਪਹਿਲਾਂ ਇਹ ਰਹੀ ਇਹਨਾਂ ਦੇ ਪਰਿਵਾਰ ਕੋਲੇ, ਪਰ ਇੱਕ ਮੌਕੇ ਦੇ ਉੱਤੇ ਕਿਸੇ ਹੋਰ ਬੰਦੇ ਨੂੰ ਜਿਹੜੀ ਹੈਗੀ ਕਿ ਛਤਰ ਛਾਇਆ ਦੇਤੀ, ਜਿਹਦੇ ਕਰਕੇ ਕੀ ਬਗਾਵਤ ਕੀਤੀ ਤੇ ਅੱਜ ਇਹ ਜਿਹੜਾ ਹੈਗਾ ਕਿ ਐਮਐਲਏ ਤੱਕ ਜਿਹੜਾ ਇੱਥੋਂ ਤੱਕ ਪਹੁੰਚ ਗਏ ਆ,
ਹੂੰ ਹੂੰ ਇਹ ਵੀ ਮੰਨ ਜੇ ਸਰਪੰਚ ਬਣਨਾ ਸ਼ਾਇਦ ਐਮਐਲਏ ਨਾ ਨੰਬਰ ਲੱਗਦਾ।
ਨਾ ਪਹੁੰਚਦੇ। ਫਿਰ ਜਿਹੜਾ ਹੈ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਆਪਣੇ ਹਲਕੇ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਆਪਣੀ ਰਸਾਈ ਹੈ, ਇੱਕ ਲੋਕਾਂ 'ਚ ਵਿਚਰਦੇ ਆ ਤੇ ਉਹਨਾਂ ਨੂੰ ਇੱਕ ਵੱਡਾ ਮੈਂਡੇਟ ਜਿਹੜਾ ਦਿੱਤਾ ਹੈਗਾ ਟਹਿਣਾ ਸਾਹਿਬ।
ਹੂੰ
ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਆਪਾਂ ਕੈਲਕੂਲੇਸ਼ਨ ਕਰੀਏ, ਇਹ ਬਿਲਕੁਲ ਦਰੁਸਤ ਆ। ਜੇਕਰ ਵੋਟ ਪਰਸੈਂਟੇਜ ਦੀ ਗੱਲ ਕਰਨੀ ਹੋਵੇ ਤਾਂ ਟਹਿਣਾ ਸਾਹਿਬ ਜਿਹੜਾ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਨੂੰ ਇਹਨਾਂ ਚਾਰਾਂ ਹਲਕਿਆਂ 46.72% ਵੋਟ ਪਈ ਹੈ, congress ਨੂੰ 34.60% ਵੋਟ ਪਈ ਹੈ।
ਹੂੰ
ਦੋਨਾਂ ਨੂੰ ਪਿਛਲੀਆਂ ਜਿਹੜੀਆਂ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ 26-26% ਵੋਟ ਪਈ ਸੀ।
ਹੂੰ
ਭਾਜਪਾ ਨੂੰ 10.15% ਵੋਟ ਪਈ ਹੈ ਤੇ ਨੋਟਾ ਨੂੰ 0.73% ਵੋਟ ਪਈ ਹੈ। ਟਹਿਣਾ ਸਾਹਿਬ, ਜਿਹੜਾ ਕਹਿ ਸਕਦੇ ਆ ਕਿ ਓਵਰਆਲ ਜਦੋਂ ਆਪਾਂ ਇਹ ਸਾਰੀ ਗੱਲਬਾਤ ਕਰਦੇ ਹੈਗੇ ਆ ਕਿ ਜਿਹੜੇ ਦੋ ਹਲਕਿਆਂ ਦੇ ਸਪਸ਼ਟ ਰੂਪ ਦੇ ਵਿੱਚ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ, ਇੱਥੇ ਅਕਾਲੀ ਕਾਡਰ ਜਿਹੜਾ ਸੀ ਉਹਨੇ ਸਪਸ਼ਟ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਹੈ, ਕਿਉਂਕਿ ਉਹਨਾਂ ਦੇ ਜਿਹੜਾ ਰਾਜਾ ਵੜਿੰਗ ਗਿੱਦੜਬਾਹੇ ਦੇ ਅਕਾਲੀ ਵਰਕਰਾਂ ਦੇ ਲਈ ਸ਼ੁਰੂ ਤੋਂ ਹੀ ਇੱਕ ਬਹੁਤ ਵੱਡਾ ਇੱਕ ਰਿਹਾ ਗਾ ਉਹਦੇ ਨਾਲ, ਕਿਉਂਕਿ ਉੱਥੇ ਨਿੱਜੀ ਤੌਰ ਦੇ ਉੱਤੇ, ਹਾਂ ਨਿੱਜੀ ਤੌਰ ਦੇ ਉੱਤੇ ਜਿਹੜੀ ਅੜ ਫਸ ਰਹੀ ਹੈ।
ਹੂੰ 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 ਸਹੀ ਗੱਲ। ਹੂੰ ਉੱਥੇ ਹਾਂ ਪਰਚੇ ਪੁਰਚੇ ਵਾਲੇ ਹੁੰਦੇ ਨੇ। ਹੂੰ ਹੂੰ
ਇਸੇ ਤਰੀਕੇ ਨਾਲ ਡੇਰਾ ਬਾਬਾ ਨਾਨਕ ਦੇ ਵਿੱਚ ਰਹੀ ਹੈ। ਤੁਸੀਂ ਕਿਉਂਕਿ ਇਸ ਵਾਰ ਹਲਕਾ ਇੰਚਾਰਜ ਕਿ ਇਹਨਾਂ ਨੂੰ ਸੁੱਚਾ ਸਿੰਘ ਲੰਗਾਹ ਹੋਰਾਂ ਦੀ ਵਾਪਸੀ ਹੋਈ, ਉਹ ਅਕਾਲੀ ਦਲ ਦੇ ਵਿੱਚ ਦੁਬਾਰਾ ਪਰਤੇ, ਤਾਂ ਉਹਨਾਂ ਨੇ ਤਾਂ ਜਦੋਂ ਅਕਾਲੀ ਦਲ ਨੇ ਬਾਈਕਾਟ ਕਰ ਦਿੱਤਾ, ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਨਾ ਕੀਤੀ, ਤਾਂ ਸੁੱਚਾ ਸਿੰਘ ਲੰਗਾਹ ਨੇ ਤਾਂ ਲਲਕਾਰ ਕੇ ਕਿਹਾ ਸੀ ਕਿ ਸੁੱਖੀ ਰੰਧਾਵਾ ਹਰਾਉਣਾਗਾ, ਵੱਡਾ ਦੁਸ਼ਮਣ ਹਰਾਉਣ ਦੀ ਖਾਤਰ ਛੋਟੇ ਦੁਸ਼ਮਣ ਨਾਲ ਸਾਂਝ ਪਿਆਲੀ ਪਾਉਣੀ ਪੈਂਦੀ ਹੈ।
ਸਹੀ ਗੱਲ ਹੈ। ਹੂੰ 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 ਪਾਉਣੀ ਪੈਣੀ, ਹਾਂ
ਤਾਂ ਜਿਹਦਾ ਕਿ ਇਹ ਕਾਰਨ ਟਹਿਣਾ ਸਾਹਿਬ ਇਹ ਨਿਕਲਿਆ ਕਿ ਉੱਥੇ ਅਕਾਲੀ ਕਾਡਰ ਠੋਕ ਵਜਾ ਕੇ ਪੂਰਾ ਹਿੱਕ ਤਾਣ ਕੇ ਜਿਹੜਾ ਹੈਗਾ ਕਿ ਉਹ ਜਿਹੜਾ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਹੱਕ ਦੇ ਵਿੱਚ ਭੁਗਤਿਆ।
ਸਿੱਧਾ ਹੀ। ਹੂੰ
ਪਰ ਫਿਰ ਵੀ ਸੁੱਖੀ ਰੰਧਾਵਾ ਨੇ ਉੱਥੇ ਬਹੁਤ ਵੱਡੀ ਲੜਾਈ ਦਿੱਤੀ ਕਿ 6000 ਵੋਟ ਦੇ ਉੱਤੇ ਹਾਰਨਾ ਕੋਈ ਬਾਹਲਾ ਵੱਡੇ ਜਿਹੜੇ ਕਿ ਮਾਇਨੇ ਨਹੀਂ ਰੱਖਦਾ।
ਹੂੰ ਹੂੰ
ਰਹੀ ਗੱਲ ਗਿੱਦੜਬਾਹੇ ਦੀ, ਗਿੱਦੜਬਾਹੇ ਦੇ ਵਿੱਚ ਜਿਹੜਾ ਹੈਗਾ ਕਿ ਅਕਾਲੀ ਦਲ ਦਾ ਗੈਰ ਹਾਜ਼ਰ ਹੋ ਜਾਣਾ ਤੇ ਜਿਹੜਾ ਉਹ ਤੋਂ ਬਾਅਦ ਤੀਜੇ ਕੈਂਡੀਡੇਟ ਦਾ ਕਿਸੇ ਦਾ ਪ੍ਰਸੰਗਕ ਨਾ ਹੋਣਾ, ਤੇ ਕਿਉਂਕਿ ਡਿੰਪੀ ਢਿੱਲੋਂ ਨਾਲ ਅਕਾਲੀਆਂ ਦਾ ਰਾਬਤਾ ਸੀ ਸਿੱਧਾ, ਜਿਹੜੇ ਲੋਕਲ ਪੱਧਰ ਦੀ ਲੀਡਰਸ਼ਿਪ ਸੀ, ਉਹ ਉਹਨਾਂ ਨਾਲ ਇੱਕ ਸੰਬੰਧ ਸੀ, ਪਰਿਵਾਰਕ ਸੰਬੰਧ ਸੀ।
ਹੂੰ ਹੂੰ ਸੀਗਾ, ਹਾਂ, ਸਿੱਧੇ ਜੁੜੇ। ਹੂੰ ਹੂੰ ਹੂੰ
ਚਾਹੇ ਜਦੋਂ ਸੁਖਬੀਰ ਬਾਦਲ ਜੇ ਚੋਣ ਲੜਦੇ ਤਾਂ ਉਹ ਲੋਕਾਂ ਨੇ ਸੁਖਬੀਰ ਬਾਦਲ ਨਾਲ ਤੁਰਨਾ ਸੀ, ਪਾਰਟੀ ਬੇਸ ਤੇ ਤੁਰਨਾ ਸੀਗਾ।
ਹੂੰ ਤੁਰਨਾ ਸੀ, ਹਾਂ, ਪਾਰਟੀ ਬੇਸ ਤੇ। ਹੂੰ ਹੂੰ
ਪਰ ਹੁਣ ਜਦੋਂ ਸੁਖਬੀਰ ਬਾਦਲ ਅਕਾਲੀ ਦਲ ਗੈਰ ਹਾਜ਼ਰ ਸੀ ਤਾਂ ਉਹ ਸਾਰੇ ਜਿਹੜੇ ਹੈਗੇ ਕਿ ਡਿੰਪੀ ਢਿੱਲੋਂ ਦੇ ਨਾਲ ਤੁਰ ਪਏ। ਇੱਕ ਤਾਂ ਆਮ ਆਦਮੀ ਪਾਰਟੀ ਵਾਲੀ ਵੋਟ ਤਾਂ ਪੈਣੀ ਪੈਣੀ ਸੀ, ਇਹਦੇ ਨਾਲ ਅਕਾਲੀ ਦਲ ਵਾਲੀ ਵੋਟ ਵੀ ਟਹਿਣਾ ਸਾਹਿਬ ਪੈ ਗਈ, ਜਿਹਦੇ ਕਰਕੇ ਕਿ 21,000 ਵੋਟ ਦੇ ਫਰਕ ਨਾਲ ਜਿੱਤੇ।
ਹੂੰ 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 ਹੂੰ
ਰਹੀ ਗੱਲ ਬਰਨਾਲੇ ਦੀ, ਬਰਨਾਲੇ ਦੇ ਸਮੀਕਰਨ ਬਿਲਕੁਲ ਡਿਫਰੈਂਟ ਰਹੀ ਹੈ।
ਹੂੰ
ਬਰਨਾਲੇ ਦੇ ਵਿੱਚ ਪਹਿਲਾਂ ਹੀ ਲੱਗਦਾ ਸੀ ਕਿ ਵੀ 3 ਕੋਣਾ 4 ਕੋਣਾ ਮੁਕਾਬਲਾ ਹੋ, ਜਿਹੜਾ ਕਿ ਬਿਲਕੁਲ ਸਹੀ ਸਾਬਤ ਹੋਇਆ। ਜੇਤੂ ਉਮੀਦਵਾਰ 28,000 ਵੋਟ ਲੈ ਕੇ ਜਾਂਦਾ, ਹਾਰਨ ਵਾਲਾ 26,000 ਲੈ ਕੇ ਜਾਂਦਾ, 18,000 ਜਿਹੜੇ ਹੈਗੇ ਕੇਵਲ ਢਿੱਲੋਂ ਲੈ ਕੇ ਜਾਂਦੇ, 19,000 ਕੇਵਲ ਢਿੱਲੋਂ ਤਕਰੀਬਨ ਲੈ ਜਾਂਦੇ, ਕਿਉਂਕਿ 17,000 ਨਹੀਂ ਉਹ 18,000, 17,958, 62 17,000 ਵੋਟ ਲੈ ਜਾਂਦੇ ਤਕਰੀਬਨ 16,899।
ਹੂੰ
ਟਹਿਣਾ ਸਾਹਿਬ ਜਾਣੀ ਕਹਿ ਸਕਦੇ ਕਿ ਉੱਥੇ ਇੱਕ ਤਾਂ ਵੋਟ ਘੱਟ ਪਈ, ਲੱਖ ਵੋਟ ਜਿਹੜੀ ਹੈਗੀ ਕਿ ਬਰਨਾਲੇ ਦੇ ਵਿੱਚ ਪਈ।
ਹੂੰ ਹੂੰ
ਤਾਂ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿ ਚੁੱਕੇ ਹਾਂ ਕਿ ਬਰਨਾਲੇ 25,000 ਵੋਟ ਵਾਲਾ ਬੰਦਾ ਜਿੱਤ ਸਕਦਾ, ਉਹੀ ਗੱਲ ਹੋਈ, 28,000 ਵੋਟ ਵਾਲਾ ਬੰਦਾ ਜਿੱਤਿਆ, ਚਾਹੇ 2,000 ਦੇ ਉੱਤੇ ਫਰਕ ਪਿਆ।
ਹਾਂਜੀ।
ਪਰ ਇੱਥੇ ਅਕਾਲੀ ਦਲ ਦਾ ਗੈਰ ਹਾਜ਼ਰ ਹੋਣਾ, ਜੇ ਬਰਨਾਲੇ ਦੇ ਵਿੱਚ ਵੀ ਚੋਣ ਅਕਾਲੀ ਦਲ ਟਹਿਣਾ ਸਾਹਿਬ ਚੋਣ ਲੜਦਾ ਤਾਂ ਮੁਕਾਬਲਾ ਜਿਹੜਾ ਸੀਨ ਆ ਵੱਖਰਾ ਬਣਨਾ ਸੀ।
ਹੂੰ ਹੂੰ ਬਣਨਾ ਸਹੀ ਗੱਲ।
ਅਕਾਲੀ ਦਲ ਦੀ ਜਿਹੜੀ ਵੋਟ ਆ ਉਹ ਤਿੰਨ ਥਾਵਾਂ ਦੇ ਉੱਤੇ ਖਿੰਡੀ।
ਹੂੰ
ਇੱਥੇ ਜਿਹੜਾ ਕਹਿ ਸਕਦੇ ਆ ਕਿ ਕੁਲਵੰਤ ਸਿੰਘ ਕਾਂਤਾ ਜਿਹੜੇ ਸੀ ਉਹ ਮਦਦ ਕਰਨਾ ਚਾਹੁੰਦੇ ਸੀ ਗੁਰਦੀਪ ਸਿੰਘ ਬਾਠ ਦੀ, ਪਰ ਬਿਕਰਮਜੀਤ ਸਿੰਘ ਮਜੀਠੀਆ ਨੇ ਆਪਣੇ ਗੋਬਿੰਦ ਸਿੰਘ ਸੰਧੂ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਆ ਉਹਨਾਂ ਦੀ ਮਦਦ ਕਰਾਈ।
ਹੂੰ ਹੂੰ
ਤਾਂ ਜਿਹੜਾ ਇੱਕ ਅਕਾਲੀ ਦਲ ਦਾ ਜਿਹੜਾ ਟਕਸਾਲੀ ਸੀ, ਜਿਵੇਂ ਜਿਹਦੇ ਚ ਪਰਮਜੀਤ ਸਿੰਘ ਖਾਲਸਾ ਹੋਰੀ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਟਾਈਪ ਜਿਹੜੇ ਇਦਾਂ ਦੇ ਆ, ਉਹ ਗੋਬਿੰਦ ਸਿੰਘ ਜਿਹੜੇ ਸੰਧੂ ਨਾਲ ਜਿਹੜੇ ਜੁੜੇ ਵੋਟਾਂ ਪਾਈਆਂ, ਜਿਹਦੇ ਕਰਕੇ ਕਿ ਉਹ 8,000 ਵੋਟ ਲੈ ਗਏ, ਤਕਰੀਬਨ 2,500-3,000 ਵੋਟ ਅਕਾਲੀਆਂ ਦੀ ਉਹਨਾਂ ਨੂੰ ਪਈ।
ਹੂੰ ਜੁੜ ਗਏ, ਹਾਂ। ਹੂੰ
ਤੇ ਗੁਰਦੀਪ ਬਾਠ ਜਿਹੜੀ ਹੈਗੀ ਆ ਕਿ ਤਕਰੀਬਨ ਟਹਿਣਾ ਸਾਹਿਬ ਜਿਹੜੇ 17,000 ਵੋਟ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋਇਆ। 7-8,000 ਵੋਟ ਅਕਾਲੀ ਦਲ ਦੀ ਜਿਹੜਾ ਪਿੰਡਾਂ ਦਾ ਅਕਾਲੀ ਦਲ ਦਾ ਕਾਡਰ ਸੀ ਉਹ ਟਹਿਣਾ ਸਾਹਿਬ ਲੈ ਕੇ ਜਾਣ ਦੇ ਵਿੱਚ ਗੁਰਦੀਪ ਸਿੰਘ ਬਾਠ ਜਿਹੜੇ ਕਾਮਯਾਬ ਹੋ ਗਏ।
ਹੂੰ ਹੂੰ
ਇਸੇ ਤਰੀਕੇ ਨਾਲ ਕੇਵਲ ਢਿੱਲੋਂ ਹੋਰੀ 18,000 ਵੋਟ ਲੈ ਕੇ ਗਏ ਆ, ਉਹਦੇ ਵਿੱਚ ਵੀ ਜਿਹੜੀ ਸ਼ਹਿਰੀ ਅਕਾਲੀ ਦਲ ਜਿਹੜਾ ਕਿ ਹਿੰਦੂ ਵੋਟਰ ਸੀ ਜਿਹੜਾ ਖਾਸ ਤੌਰ ਦੇ ਉੱਤੇ ਜੁੜਿਆ ਹੋਇਆ ਸੀ, ਉਹ ਕੇਵਲ ਢਿੱਲੋਂ ਆਪਣੇ ਨਾਲ ਕੰਸੋਲੀਡੇਟ ਕਰਨ ਦੇ ਵਿੱਚ ਕਾਮਯਾਬ ਹੋਇਆ।
ਹੂੰ
ਯਾਨੀ ਕਿ ਬਰਨਾਲੇ ਦੇ ਵਿੱਚ ਕਿਸੇ ਵੀ ਇੱਕ ਕੈਂਡੀਡੇਟ ਨੂੰ ਅਕਾਲੀ ਦਲ ਦੀ ਵੋਟ ਨਹੀਂ ਪਈ, ਉਹ ਤਿੰਨਾਂ ਥਾਵਾਂ ਦੇ ਉੱਤੇ ਖਿੰਡ ਗਈ।
ਹੂੰ ਵੰਡ ਕੇ ਚਲੇ
ਜੇ ਅਕਾਲੀ ਦਲ ਵੀ ਇੱਥੇ ਹਾਜ਼ਰ ਹੁੰਦਾ ਤਾਂ ਅਕਾਲੀ ਦਲ ਵੀ ਆਹ 18-20 ਹਜ਼ਾਰ ਵਾਲੀ ਕਪੈਸਿਟੀ ਦੇ ਵਿੱਚ ਹੋਣਾ ਸੀ।
ਉਹਨੇ ਕਹਾ।
ਤਾਂ ਉਹਦੇ ਵਿੱਚ ਕੀ ਹੈਗਾ ਕਿ ਉਹਦੇ ਉਹ ਕਾਲਾ ਢਿੱਲੋਂ ਦੀ ਵੀ ਕੁਝ ਵੋਟ ਘਟਣੀ ਸੀ, ਕੁਝ ਜਿਹੜਾ ਹਰਿੰਦਰ ਧਾਲੀਵਾਲ ਦੇ ਤੇ ਫਰਕ ਪੈਣਾ ਸੀ, ਧੀਰਜ ਕੁਮਾਰ ਦੱਦਾ ਹੋਰਾਂ ਦੇ ਨੈਕਸਸ ਵੀ ਚੇਂਜ ਹੋਣੇ ਸੀ।
ਹੂੰ
ਇਹ ਸਾਰੀਆਂ ਚੀਜ਼ਾਂ ਉੱਥੇ ਬਣੀਆਂ। ਤੇ ਇੱਕ ਜਿਹੜਾ ਉੱਥੇ ਨੈਕਸਸ ਬਣਿਆ ਕਿ ਜਿਹੜਾ ਹੈਗਾ ਕਿ ਮੀਤ ਹੇਅਰ ਦਾ ਲੋਕਾਂ ਦੇ ਨਾਲ ਨਾ ਵਿਚਰਨਾ, ਲੋਕਾਂ ਨਾਲ ਰਾਬਤੇ ਦੇ ਵਿੱਚ ਨਾ ਹੋਣਾ, ਉਹਨਾਂ ਦੇ ਫੋਨ ਨਾ ਚੱਕਣਾ, ਤਾਂ ਲੋਕਾਂ ਨੇ ਇਹੀ ਗੱਲ ਕਿਹਾ ਸੀ ਕਿ ਮੀਤ ਹੇਅਰ ਤਾਂ ਰਾਤ ਨੂੰ ਸੁੱਤਾ ਪਿਆ ਵੀ ਹੁਣ ਫੋਨ ਵਾਈਬ੍ਰੇਸ਼ਨ ਤੇ ਲਾਇਆ ਹੋਇਆ ਵੀ ਚੱਕਣ ਲਾਵਾਂਗੇ।
ਹੂੰ ਚੱਕਿਆ ਕਰੋ। ਸਹੀ ਗੱਲ ਹੈ।
ਇਹ ਇਸ ਕਰਕੇ ਜਿਹੜਾ ਹੈਗਾ ਕਿ ਬਰਨਾਲੇ ਦੇ ਵਿੱਚ ਹੋਇਆ। ਹਾਲਾਂਕਿ ਇੱਥੇ ਵੀ ਤੁਸੀਂ ਦੇਖੋ ਵੋਟਾਂ ਦਾ ਸਾਰਾ ਬਦਲ ਫੇਰ ਹੋਇਆ ਕਿ ਜਿਹੜੇ ਅਕਾਲੀ ਦਲ ਦੇ ਤੇ BJP ਦੇ ਜਿਹੜੇ ਲੀਡਰਸ਼ਿਪ ਸੀ ਲੋਕਲ, ਉਹ ਮੀਤ ਹੇਅਰ ਨੇ ਆਮ ਆਦਮੀ ਪਾਰਟੀ ਸ਼ਾਮਲ ਕਰਾਈ, ਤਾਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਸੀ ਉਹ ਸਾਰੇ ਫਿਰ ਦੂਜੇ ਪਾਸੇ ਚਲੇ ਗਏ।
ਦੂਜੇ ਪਾਸੇ ਜਾ ਵੜੇ।
ਹਾਂਜੀ, ਸੋ ਇਹ ਜਿਹੜੀ ਚੀਜ਼ ਹੈ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਗਿਆ ਉੱਥੇ। ਹਾਲਾਂਕਿ ਤੇ ਇੱਥੇ ਭਗਵੰਤ ਮਾਨ ਹੋਰਾਂ ਦੀ ਵੀ ਇੱਛਾ ਸੀਗੀ, ਉਹ ਸਪਸ਼ਟ ਰੂਪ ਚ ਲਾ ਲਈਏ, ਅਸਪਸ਼ਟ ਰੂਪ ਚ ਲਾ ਲਈਏ, ਦਿਖਦੀ ਹੋਵੇ ਜਾਂ ਨਾ ਦਿਖਦੀ ਹੋਵੇ, ਕਿ ਉਹ ਚਾਹੁੰਦੇ ਸੀ ਕਿ ਮੀਤ ਹੇਅਰ ਜਿਹੜਾ ਹੈਗਾ ਕਿ ਇਹ ਮੀਤ ਹੇਅਰ ਦਾ ਬੰਦਾ ਇੱਥੋਂ ਚੋਣ ਜਿਹੜਾ ਕਿ ਨਾ ਜਿੱਤੇ, ਤੇ ਉਹ ਜਿਹੜਾ ਕਿ ਸਪਸ਼ਟ ਰੂਪ ਦੇ ਵਿੱਚ ਸਾਨੂੰ ਨਤੀਜੇ ਦੇ ਵਿੱਚ ਜਿਹੜਾ ਕਿ ਸਾਹਮਣੇ ਆਇਆ।
ਇੱਥੋਂ ਨਾ ਜਿੱਤੇ।
ਚੌਥਾ ਜਿਹੜਾ ਨਤੀਜਾ ਸੀ ਉਹ ਟਹਿਣਾ ਸਾਹਿਬ ਪਹਿਲਾਂ ਹੀ ਲੋਕਾਂ ਨੂੰ ਕਿਆਸਿਆ ਹੋਇਆ ਨਤੀਜਾ ਸੀਗਾ ਕਿ ਜਿਹੜਾ ਹੈਗਾ ਕਿ ਰਾਜਕੁਮਾਰ ਚੱਬੇਵਾਲ ਇੱਥੋਂ ਸੀਟ ਕੱਢਣਗੇ, ਜਿੱਤਣਗੇ, ਕਿਉਂਕਿ ਉਹਨਾਂ ਦਾ ਲੋਕਾਂ 'ਚ ਰਸਾਈ ਸੀ।
ਚੱਬੇਵਾਲ।
ਇਹਦੇ ਨਾਲ ਇੱਕ ਚੀਜ਼ ਹੋਰ ਹੋ ਗਈ ਟਹਿਣਾ ਸਾਹਿਬ, ਹਾਂ ਡਾਕਟਰ ਸ਼ਾਂਕ ਜਿਹੜਾ, ਹੁਣ ਇੱਕ ਚੀਜ਼ ਹੋਰ ਹੋ ਗਈ ਇਹਦੇ ਵਿੱਚ।
ਉਹਨਾਂ ਦਾ ਪੁੱਤ ਅਸ਼ਾਂਤ।
ਉਹ ਚੀਜ਼ ਕਿਹੜੀ ਹੋਈ ਆ? ਉਹ ਚੀਜ਼ ਇਹ ਹੋਈ ਆ ਕਿ ਅਕਾਲੀ ਦਲ ਨੇ ਆਪਣੀ ਇੱਕ ਸੀਟ ਦੇ ਉੱਤੇ ਆਪਣੇ ਆਪ ਹੀ ਆਪਣਾ ਦਾਅਵਾ ਕਮਜ਼ੋਰ ਕਰਤਾ, ਜੇ BJP ਨਾਲ ਕੱਲ੍ਹ ਨੂੰ, ਕਿਉਂਕਿ ਜਿਵੇਂ ਹੁਣ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਵੀ ਡਾਕਟਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਸਭ ਤੋਂ ਪਹਿਲਾਂ ਸਟੇਟਮੈਂਟ ਆਉਂਦੀ ਹੈ, ਜੇ ਸ਼੍ਰੋਮਣੀ ਅਕਾਲੀ ਦਲ ਇਹ ਚੋਣ ਲੜਦੀ, ਜੇ ਸ਼੍ਰੋਮਣੀ ਅਕਾਲੀ ਦਲ, ਹਾਂ ਸ਼੍ਰੋਮਣੀ ਅਕਾਲੀ ਦਲ ਚੋਣ ਲੜਦਾ ਤਾਂ ਜਿਹੜਾ ਕਹਿ ਸਕਦੇ ਆ ਕਿ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਦੇ ਨਤੀਜੇ ਹੋਰ ਹੋਣੇ ਸੀ, ਹੈ ਹਾਂ ਬਰਨਾਲੇ ਦਾ ਨਤੀਜਾ ਵੀ ਹੋਰ ਹੋਣਾ ਸੀ।
ਲੜਦਾ। ਹਾਂ, ਹੋਰ ਹੋਣੇ ਸੀ। ਸਹੀ ਗੱਲ। ਇਹ ਨਹੀਂ ਪਤਾ ਹੁੰਦਾ ਤੀਜੇ ਫਸਵੇਂ ਮੁਕਾਬਲੇ 'ਚ ਕੀ।
ਉਹ ਜਿਹੜਾ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਾ ਲੜਨਾ, ਇਹਨਾਂ ਨਤੀਜਿਆਂ ਦੇ ਉੱਤੇ ਜਿਹੜੇ ਜੇਤੂ ਹਾਰੇ ਹੋ ਗਏ, ਹਾਰ ਗਏ, ਹਾਰਦੇ ਹੋਏ ਜਿੱਤ ਗਏ, ਇੱਕ ਵੱਖਰੀ ਕਿਸਮ ਦਾ ਜਿਹੜਾ ਕਿ ਸਿਨੈਰੀਓ ਬਣਾਤਾ।
ਜਿੱਤ ਜਿੱਤ ਗਏ, ਹਾਂ।
ਇਹਦੇ ਨਾਲ ਭਾਵੇਂ ਇੱਕ ਆਮ ਆਦਮੀ ਪਾਰਟੀ ਇੱਕ ਭਰਮ ਜਾਲ ਦੇ ਵਿੱਚ ਜ਼ਰੂਰ ਹੋਈ ਹੈ ਕਿ ਸਾਨੂੰ ਲੋਕਾਂ ਨੇ ਜਿਹੜੀ ਕਿ ਦਿੱਤੀ ਹੈਗੀ, ਪਰ ਇਹ ਸ਼੍ਰੋਮਣੀ ਅਕਾਲੀ ਦਲ ਦੇ ਗੈਰ ਹਾਜ਼ਰ ਹੋਣ ਕਰਕੇ ਡਿਫਰੈਂਟ ਜਿਹੜੇ ਨੈਕਸਸ ਬਣੇ ਆ।
ਹੂੰ
ਹੁਣ ਕੀ ਆ ਕਿ ਲੋਕ ਇੱਕ ਵਾਰੀ ਫੇਰ ਕਹਿ ਰਹੇ ਆ ਕਿ ਭਾਜਪਾ ਦਾ ਆਪਣੇ ਤੌਰ ਦੇ ਉੱਤੇ ਕੁਝ ਨਹੀਂ ਬਣਦਾ।
ਹੂੰ
ਭਾਜਪਾ ਨੇ ਪਿੰਡਾਂ ਵਾਲੇ ਤਿੰਨਾਂ ਹਲਕਿਆਂ ਦੇ ਵਿੱਚ ਪੂਰਾ ਜ਼ੋਰ ਲਾ ਕੇ ਦੇਖ ਲਿਆ, ਤਾਂ ਉੱਥੇ ਕੀ ਰਿਹਾ, ਰਵੀ ਕਰਨ ਕਾਹਲੋਂ ਜਿਹੜੇ ਪਿਛਲੇ ਕੁਝ 100 ਵੋਟਾਂ ਦੇ ਉੱਤੇ ਹਰੇ ਸੀ, ਟਹਿਣਾ ਸਾਹਿਬ ਕੁਝ 100 ਵੋਟਾਂ ਦੇ ਉੱਤੇ ਹਰੇ ਸੀ, ਉਹ 10,000 ਵੋਟ ਲੈ 50,000 ਵੋਟ ਲੈ ਕੇ ਜਾਂਦੇ ਪਿਛਲੀ ਵਾਰ ਰਵੀ ਕਰਨ ਸਿੰਘ ਕਾਹਲੋਂ ਅਕਾਲੀ ਦਲ ਦੇ ਕੈਂਡੀਡੇਟ ਬਤੌਰ, ਤੇ 10,000 ਵੋਟ ਲੈ ਕੇ ਜਾਣ ਦੇ ਵਿੱਚ ਕਾਮਯਾਬ ਵੀ ਨਹੀਂ ਹੋਏ।
ਹੂੰ ਹੂੰ ਕਿੱਡਾ ਪਹਿਲਾਂ, ਹਾਂ ਪਹਿਲਾਂ ਹੂੰ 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 ਐਤਕੀ ਗੱਲ। ਹੂੰ
ਮਤਲਬ ਕਿ ਭਾਜਪਾ ਲੋਕਾਂ ਦੇ ਵਿੱਚ ਘਰ ਨਹੀਂ ਕੀਤੀ। ਮਨਪ੍ਰੀਤ ਸਿੰਘ ਬਾਦਲ ਕਿੱਡਾ ਵੱਡਾ ਕੱਦ ਬੁੱਤ, ਕਿੱਡੇ ਵੱਡੇ ਲੀਡਰ, 12,000 ਵੋਟ ਲੈ ਕੇ ਜਾਣੀ, ਜ਼ਮਾਨਤ ਜ਼ਬਤ ਹੋ ਜਾਣੀ, ਗਿੱਦੜਬਾਹੇ ਜਿੱਥੇ ਕਿਤੇ 1995 ਚ ਸਰਕਾਰਾਂ ਝੁਕਾਤੀਆਂ ਸੀ।
ਸਹੀ ਗੱਲ। ਹੂੰ ਸਹੀ ਗੱਲ ਆ।
ਤੇ ਉਹ ਇਹ ਸਵਾਲ ਜਿਹੜਾ ਕਿ ਟਹਿਣਾ ਸਾਹਿਬ ਕਰਦਾ ਹੈਗਾ ਕਿ ਹਾਂਜੀ
ਜਦ ਇਹ ਨਾ ਬੜੀ ਇੰਟਰਸਟਿੰਗ ਗੱਲ ਹੈ ਵੀ ਜਦੋਂ 1995 ਦੇ ਵਿੱਚ ਇਹੀ ਮਨਪ੍ਰੀਤ ਸਿੰਘ ਬਾਦਲ ਜਿੱਤੇ, ਉਦੋਂ ਅਕਾਲੀ ਦਲ ਪੂਰਾ ਮਤਲਬ ਸਿਖਰ ਤੇ ਜਾ ਵੜਿਆ ਸੀ ਉਸ ਤੋਂ ਬਾਅਦ।
ਜੀ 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 ਜੀ
ਉਹਦੇ ਵਿੱਚ ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਜਿਹੜਾ ਉਦੋਂ ਮੁੱਖ ਮੰਤਰੀ ਸੀ ਬੇਅੰਤ ਸਿੰਘ congress ਦੇ, ਉਹ ਆ ਕੇ ਉਹਨਾਂ ਨੇ ਇਹ ਚੈਲੰਜ ਕੀਤਾ ਸੀ ਵੀ ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ, ਕਿਉਂਕਿ ਗਿੱਦੜਬਾਹਾ ਹਲਕਾ ਮੰਨਿਆ ਜਾਂਦਾ ਬਾਦਲਾਂ ਦਾ ਗੜ੍ਹ ਆ, ਲੜਦੇ ਰਹੇ, ਤੇ ਇਹ ਵੀ ਮੈਂ ਘਰੇ ਜਾ ਕੇ ਹਰਾਉਣਾ।
ਜੀ ਜੀ ਜੀ, ਹਾਂ ਪਹਿਲਾਂ ਖੁਦ ਵੀ ਲੜਦੇ ਰਹੇ ਆ ਜੀ
ਤੇ ਉਦੋਂ ਵੀ ਮਤਲਬ ਮਨਪ੍ਰੀਤ ਬਾਦਲ ਜਿੱਤ ਗਿਆ।
ਜੀ।
ਤੇ ਐਤਕੀ ਜਿਵੇਂ ਮੈਂ ਕਹਿ ਲਓ ਵੀ ਉਹਨਾਂ ਦਾ ਪੋਤਰਾ ਬੇਅੰਤ ਸਿੰਘ ਦਾ, ਉਹ ਕਹਿੰਦਾ ਸੀ ਐਤਕੀ ਮੈਂ ਜਿਤਾਉਣ ਆਇਆ ਇਹਨੂੰ, ਤੇ ਐਤਕੀ ਉਹ ਹਾਰ ਗਿਆ।
ਜੀ।
ਸੋ ਕਹਿਣ ਦਾ ਮਤਲਬ ਜਿਹੜਾ ਬੇਅੰਤ ਸਿੰਘ ਦਾ ਪਰਿਵਾਰ ਹੈ ਉਹਦਾ ਮਾਲਵੇ ਦੇ ਗਿੱਦੜਬਾਹੇ ਦੇ ਵਿੱਚ ਪੈੜਾ ਮਾੜਾ ਹੀ ਹੈ।
ਗਿੱਦੜਬਾਹੇ 'ਚ ਪੈੜਾ ਮਾੜਾ, ਜੀ।
ਤੇ ਦੂਜੀ ਗੱਲ ਮੈਨੂੰ ਇਹ ਵੀ ਲੱਗਦੀ ਵੀ ਜਿਹੜਾ ਮਨਪ੍ਰੀਤ ਸਿੰਘ ਬਾਦਲ ਪਹਿਲੀ ਵਾਰੀ, ਜਿਹੜਾ ਆਪਾਂ ਹੁਣ ਵੇਖਿਆ ਜਾਵੇ 95 ਤੋਂ ਬਾਅਦ ਜੇ ਗੱਲ ਕਰਦੇ ਹਾਂ ਤਾਂ ਬਾਦਲ ਪਰਿਵਾਰ ਦੇ ਵਿੱਚ ਜਿਹਦੀ ਜ਼ਮਾਨਤ ਜ਼ਬਤ ਹੋਈ ਹੈ ਵੀ ਪਹਿਲਾ ਮਨਪ੍ਰੀਤ ਸਿੰਘ ਬਾਦਲ ਉਹਨਾਂ ਦਾ ਕੈਂਡੀਡੇਟ ਹੈਗਾ।
ਜੀ, ਜੀ। ਸੋ
ਇੱਕ ਨਾ ਮੈਨੂੰ ਉਹ ਆਪ ਸ਼ੇਅਰ ਹੀ ਬਹੁਤ ਕਰਦੇ ਹੁੰਦੇ ਆ ਮਨਪ੍ਰੀਤ ਬਾਦਲ, ਤੇ ਮੈਨੂੰ ਨਾ ਇੱਕ ਸ਼ੇਅਰ ਯਾਦ ਆ ਰਿਹਾ ਹੈ ਉਹਨਾਂ ਦੇ ਢੁਕਦਾ, ਹਾਲਾਂਕਿ ਪਹਿਲਾਂ ਕਿ ਵੀਰ ਦਵਿੰਦਰ ਨੇ ਵੀ ਬੋਲਿਆ ਜਦੋਂ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਸੀ, ਤੇ ਮੈਨੂੰ ਤਾਂ ਅੱਜ ਉਹਨਾਂ ਤੇ ਪੂਰਾ ਢੁਕਦਾ।
ਜੀ ਜੀ ਜੀ, ਜੀ।
ਉਹ ਕਹਿੰਦੇ ਵੀ ਇਤਨੀ ਬੁਲੰਦੀ ਸੇ ਕਿਉਂ ਨਵਾਜਾ ਥਾ ਤੂਨੇ, ਥੋੜਾ ਬਹੁਤ ਚੇਂਜ ਹੋ ਸਕਦਾ, ਮੈਂ ਜਿਹੜਾ ਜਿੰਨੀ ਕਿ ਮੈਨੂੰ ਸਮਝ ਆਇਆ ਉਸ ਹਿਸਾਬ ਨਾਲ, ਇਤਨੀ ਬੁਲੰਦੀ ਸੇ ਕਿਉਂ ਨਵਾਜਾ ਥਾ ਤੂਨੇ, ਫਰਸ਼ ਪਰ ਗਿਰ ਕਰ ਚੂਰ ਚੂਰ ਹੋ ਗਿਆ।
ਹਾਂਜੀ, ਹਾਂ ਹਾਂ ਹਾਂ
ਤੇ ਜੇ ਮਨ ਕਹਿਣਾ ਮਤਲਬ ਜ਼ਮਾਨਤ ਜ਼ਬਤ ਹੋਣ ਤੋਂ ਬਾਅਦ ਮਨਪ੍ਰੀਤ ਦਾ ਹਾਲਤ ਇਹ ਬਣ ਗਈ ਹੈ। ਇਹ ਵੀ ਇੰਟਰਸਟਿੰਗ ਫੈਕਟ ਹੈ ਇੱਕ।
ਜੀ, ਬਿਲਕੁਲ ਜੀ, ਬਿਲਕੁਲ ਇੰਟਰਸਟਿੰਗ ਫੈਕਟ। ਬਾਕੀ ਤੁਸੀਂ ਟਹਿਣਾ ਸਾਹਿਬ ਉੱਥੇ ਪਰਚਿਆਂ ਦੀ ਰਾਜਨੀਤੀ, ਲੋਕਾਂ ਦੇ ਵਿੱਚ ਮਿਲਵਰਤਨ ਨਾ ਕਰਨਾ, ਉੱਪਰ ਉੱਪਰ ਦੀਆਂ ਗੱਲਾਂ ਕਰਨੀਆਂ, ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਜਿਹੜਾ ਕਿ ਸਵਾਲ ਖੜੇ ਕਰਦੀਆਂ।
ਇਹ ਵੀ ਕਹਿੰਦੇ ਬੜੀ ਚੱਲੀ ਆ।
ਵੈਸੇ ਇੱਕ ਭਗਵੰਤ ਮਾਨ, ਚਲੋ ਅੱਜ ਕੱਲ੍ਹ ਤਾਂ ਹੁਣ ਭਗਵੰਤ ਮਾਨ ਤੇ ਹੀ ਬਹੁਤ ਚੁਟਕਲੇ ਬਣ ਗਏ ਆ, ਉਹ ਖੁਦ ਚੁਟਕਲਿਆਂ ਦਾ ਸਬੱਬ ਬਣੇ ਹੋਏ ਆ, ਪਰ ਇੱਕ ਫੇਰ ਉਹ ਚੁਟਕਲਾ ਉੱਥੇ ਤੰਜ ਕੱਸ ਕੇ ਸੀ।
ਬਣ ਗਿਆ, ਹਾਂ ਸਹੀ ਗੱਲ। ਅੱਛਾ।
ਉਹ ਕਹਿੰਦੇ ਵੀ ਭਾਈ ਮਨਪ੍ਰੀਤ ਸਿੰਘ ਬਾਦਲ ਜਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਮਸਲਾ ਹੋਇਆ ਤੇ ਉਹਨਾਂ ਨੂੰ ਕਹਿੰਦੇ ਲੋਕਾਂ ਨੇ ਸਵਾਲ ਪੁੱਛਿਆ, ਜਦੋਂ ਸਵਾਲ ਪੁੱਛਿਆ ਤੇ ਉਹ ਕਹਿੰਦੇ ਅਜ਼ਰਾਈਲ ਲੈ ਗਏ ਗੱਲ, ਤੇ ਅਲਾਮਾ ਇਕਬਾਲ ਦਾ ਸ਼ੇਅਰ ਸੁਣਾਤਾ, ਤੇ ਅਗਲੇ ਦਿਨ ਕਹਿੰਦੇ ਵੀ ਅਸੀਂ ਜਾ ਕੇ ਉੱਥੇ ਬਾਦਲ ਪਿੰਡ ਰਹਿ ਪਏ।
ਹੂੰ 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 ਅੱਛਾ।
ਅਗਲੇ ਦਿਨ ਕਹਿੰਦੇ ਅਖਬਾਰ ਐਂ ਫੈਲਾਈ ਬੈਠੇ ਮੰਜੇ ਤੇ, ਕਹਿੰਦੇ ਭਗਵੰਤ ਜਿਸ ਤਰੀਕੇ ਨਾਲ, ਮਤਲਬ ਭਗਵੰਤ ਜੇ ਦੇਖੋ ਆਪਾਂ ਨੂੰ ਤਾਂ ਕੋਈ ਅਖਬਾਰ ਦੇ ਉੱਤੇ ਕੋਈ ਕਵਰ ਹੀ ਨਹੀਂ ਕਰ ਰਿਹਾ।
ਹਾਂ,
ਉਹ ਕਹਿੰਦਾ ਜੀ ਜਦੋਂ ਇਜ਼ਰਾਈਲ ਫਿਰਾਂਗੇ ਤਾਂ ਫਿਰ ਆਪਾਂ ਨੂੰ ਕਵਰ ਕਿਹਨੇ ਕਰਨਾ, ਸਵਾਲ ਤਾਂ ਲੋਕ ਲੋਕਲ ਪੁੱਛ ਰਹੇ ਆ।
ਲੋਕਲ ਪੁੱਛ ਰਹੇ ਆ, ਹਾਂ।
ਸੋ ਗੱਲ ਇਹ ਹੈ ਵੀ ਜਿੰਨਾ ਚਿਰ ਤੁਹਾਡੀ ਲੋਕਲ ਰਸਾਈ ਨਹੀਂ ਹੈਗੀ, ਲੋਕਲ ਏਜੰਡਾ ਨਹੀਂ ਹੈਗਾ, ਓਨਾ ਚਿਰ ਟਹਿਣਾ ਸਾਹਿਬ ਇਹ ਸਵਾਲ ਬਰਕਰਾਰ ਰਹਿਣਗੇ।
ਹੂੰ
ਹੁਣ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਸੀ, ਜਿਹੜਾ ਮੈਂ ਨੁਕਤਾ ਜੋੜਨਾ ਚਾਹੁੰਦਾ ਸੀ ਇਸ ਸਾਰੇ ਦੇ ਵਿੱਚ, ਜਿਵੇਂ ਸਾਰਿਆਂ ਨੇ ਇੱਕ ਵਾਰੀ ਫੇਰ ਕਹਿਤਾ ਵੀ bjp ਕੋਲੇ ਪੇਂਡੂ ਹਲਕਿਆਂ 'ਚ bjp 7-7 8-8 ਹਜ਼ਾਰ ਵੋਟ ਕ੍ਰੀਏਟ ਕਰਨ ਦੇ ਵਿੱਚ ਕਾਮਯਾਬ ਹੋ ਗਈ ਹੈ।
ਸਹੀ। ਹੂੰ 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 ਹੂੰ
ਸ਼ਹਿਰੀ ਹਲਕਿਆਂ ਦੇ ਵਿੱਚ ਜਿਵੇਂ barnala, ਕੱਲਾ ਕੱਲਾ ਇੱਕੋ barnala ਅਰਬਨ ਸ਼ਹਿਰ ਸੀ, 18,000 ਵੋਟ ਬਰਨਾਲੇ ਜਾਣੀ ਕਿ ਜਿਹੜੀ ਹੈਗੀ ਹੈ ਕਿ bjp ਲੈ ਕੇ ਗਈ।
barnala, ਹਾਂ ਵੱਡਾ ਨਾ ਸ਼ਹਿਰ, ਬਾਕੀ ਨੇ ਕਹਿੰਦਾ। ਹੂੰ bjp ਗਈ।
ਮਤਲਬ ਕਿ bjp ਦਾ ਜੇ ਕੱਲ੍ਹ ਨੂੰ ਅਕਾਲੀ ਦਲ ਦਾ ਤੇ bjp ਦਾ ਸਮਝੌਤਾ ਹੁੰਦਾ, ਬਰਨਾਲੇ ਦੇ ਉੱਤੇ bjp ਆਪਣਾ ਦਾਅਵਾ ਬਰਕਰਾਰ ਰੱਖਣ ਦੇ ਵਿੱਚ ਕਾਮਯਾਬ ਹੋਊਗੀ।
ਹੂੰ ਹੂੰ ਸੀਟ ਗਵਾ ਲਈ ਅਕਾਲੀਆਂ ਨੇ।
ਸੀਟ ਗਵਾ ਲਈ ਅਕਾਲੀਆਂ ਨੇ ਨਾ ਲੜ ਕੇ, ਕਿਉਂਕਿ ਜੇ ਅਕਾਲੀ ਚੋਣ ਲੜਦੇ ਉਹਨਾਂ ਨੇ ਵੀ ਵੋਟ ਰਹਿ ਜਾਣੀ ਸੀ 18-20 ਹਜ਼ਾਰ ਤੇ bjp ਨੇ ਇੱਥੇ ਰਹਿ ਜਾਣੀ ਸੀ 12-13 ਹਜ਼ਾਰ ਤੇ।
ਹੂੰ ਹਾਂ ਬਰਾਬਰ। ਹੂੰ ਦਾਅਵਾ ਮਜ਼ਬੂਤ ਹੋ ਗਿਆ ਭਾਜਪਾ ਦਾ,
ਦਾਅਵਾ, ਹਾਂ ਦਾਅਵਾ ਕਿੱਥੇ ਅਕਾਲੀਆਂ ਦਾ ਮਜ਼ਬੂਤ ਹੋਣਾ ਸੀ, ਕੁਲਵੰਤ ਸਿੰਘ ਕਾਂਤੇ ਦਾ ਮਜ਼ਬੂਤ ਹੋਣਾ ਸੀ, ਹੁਣ ਕੇਵਲ ਸਿੰਘ ਢਿੱਲੋਂ ਦਾ ਦਾਅਵਾ ਮਜ਼ਬੂਤ ਹੋ ਗਿਆ ਉੱਥੇ।
ਮਜ਼ਬੂਤ ਹੋ ਗਿਆ। ਹਾਂ, ਜੇ ਗਾਂਹ ਨੂੰ ਅਲਾਇੰਸ ਹੁੰਦਾ ਇਹਨਾਂ ਦਾ।
ਨਹੀਂ, ਇਹ ਤਾਂ ਹੁਣ ਵਿੱਚ ਸਾਰੇ ਹੀ ਕਹੀ ਜਾਂਦੇ ਆ ਕਿ ਇਹਦੇ ਬਿਨਾਂ ਤਾਂ ਗੱਡਾ ਪਾਰ ਹੋਣਾ ਹੀ ਨਹੀਂ, ਇਹਦੇ ਬਿਨਾਂ ਤੁਸੀਂ ਮੁਕਾਬਲੇ ਚ ਆਉਂਦੇ ਨਹੀਂ।
ਸਹੀ ਗੱਲ ਹੈ, ਹੋਣਾ ਹੀ ਨਹੀਂ, ਸਹੀ ਗੱਲ ਹੈ।
ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਗੋਡਿਆਂ ਤੇ ਹੋਈ ਵੀ ਆ।
ਹੂੰ
ਉਹ ਕਹਿੰਦੇ ਆ ਕਿ ਕਿਉਂਕਿ ਦੇਖੋ ਹੁਣ, ਕਿਉਂਕਿ ਹੁਣ ਇਹ ਸੀਗਾ ਬੂਥ ਲੱਗਣ ਵਾਲਾ, ਵਿਰੋਧ ਵਾਲਾ, ਉਹ ਚੀਜ਼ ਤਾਂ ਟਹਿਣਾ ਸਾਹਿਬ ਹੁਣ ਮੁਕਤ ਹੋ ਗਈ ਆ।
ਹੋ ਗਈ, ਹਾਂ।
ਉਹ ਤਾਂ bjp ਨੇ ਆਪਣੇ ਬੂਥ ਲਾਏ ਆ, ਕੋਈ ਉਸ ਤਰੀਕੇ ਨਾਲ ਐ ਸੱਚ ਠੀਕ ਆ, ਇੱਕਾ ਦੁੱਕਾ ਥਾਵਾਂ ਦੇ ਉੱਤੇ ਵਿਰੋਧ ਹੋਇਆਗਾ, ਪਰ ਉਹ ਜਿਹੜੀ ਚੀਜ਼ ਆ ਉਹ ਘਟ ਗਈ ਆ।
ਹਾਂ ਵੀ ਬੂਥ ਲੱਗਣ ਦੇ ਨੇ, ਉਹ ਗੱਲ ਨਹੀਂ ਹੈਗੀ,
ਉਹ ਗੱਲ ਨਹੀਂ ਰਹਿ ਗਈ। ਅਕਾਲੀ ਦਲ ਨੂੰ ਵੀ ਪਤਾ ਹੈਗਾ ਕਿ ਇਹਦੇ ਬਿਨਾਂ ਸਾਡਾ ਜਿਹੜਾ ਗੁਜ਼ਾਰਾ ਨਹੀਂ ਹੋਣਾ ਹੈਗਾ, ਭਾਜਪਾ ਨੂੰ ਵੀ ਪਤਾ ਹੈਗਾ।
ਗੁਜ਼ਾਰਾ ਨਹੀਂ ਗਾ, ਪਤਾ ਭਾਜਪਾ ਨੂੰ ਵੀ ਹੈ।
ਇਹ ਦੇਖੋ, ਵੈਸੇ ਸਿਆਸਤ ਦੇ ਵਿੱਚ ਤੁਸੀਂ ਕੋਈ ਲੌਂਗ ਪ੍ਰੈਡਿਕਸ਼ਨ ਨਹੀਂ ਕਰ ਸਕਦੇ, ਪਰ 2027 ਦੇ ਵਿੱਚ ਇਹ ਸਮਝੌਤਾ ਹੋਊਗਾ ਤਾਂ ਉਹਦੇ ਵਿੱਚ ਅਕਾਲੀ ਦਲ ਨੇ ਆਪਣੇ ਹਿੱਸੇ ਦੀ ਇੱਕ barnala ਸੀਟ ਜਿਹੜੀ ਹੈਗੀ ਆ ਉਹ ਗਵਾ ਦਿੱਤੀ ਹੈ।
ਗਵਾ ਲਈ ਆ, ਸਹੀ ਗੱਲ ਹੈ, ਇਹ ਤਾਂ ਹੈ ਹੀ।
ਇਹ ਕੁਲਵੰਤ ਸਿੰਘ ਕਾਂਤੇ ਨੇ ਵੀ ਆਪਣੇ ਪੈਰਾਂ ਦੇ ਉੱਤੇ ਕੁਹਾੜਾ ਇਹ ਚੋਣ ਨਾ ਲੜ ਕੇ ਆਪਣੇ ਪੈਰਾਂ ਦੇ ਉੱਤੇ ਟਹਿਣਾ ਸਾਹਿਬ ਮਾਰ ਦਿੱਤਾ ਹੈਗਾ।
ਤੇ ਜੇ ਮੇਰੇ ਖਿਆਲ ਜੇ ਨਾ ਜਿਵੇਂ ਮਲਕੀਤ ਸਿੰਘ ਕੀਤੂ ਨੇ ਆਜ਼ਾਦ ਲੜ ਗਏ ਸੀ ਉਦੋਂ, ਤੇ ਜੇ ਐਤਕੀ ਥੋੜ੍ਹਾ ਜਿਹਾ ਬਾਗੀ ਹੋ ਕੇ ਵੀ ਲੜ ਜਾਂਦੇ ਤੇ ਮੇਰੇ ਖਿਆਲ ਉਹਦਾ ਫਾਇਦਾ ਹੋਣਾ ਸੀ।
ਹਾਂ, ਕਿਉਂਕਿ ਜੇ ਬਾਗੀ ਹੋ ਕੇ ਵੀ ਕੁਲਵੰਤ ਸਿੰਘ ਕਾਂਤਾ ਤੋਂ ਚੋਣ ਲੜਦੇ, ਤਕਰੀਬਨ 12-15 ਹਜ਼ਾਰ ਵੋਟ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋਣਾ ਸੀ ਟਹਿਣਾ ਸਾਹਿਬ, ਹੋਂਦ ਬਚਾ ਲੈਣੀ ਸੀ।
ਆਪਦੀ ਹੋਂਦ ਬਚਾ ਲੈਣੀ ਸੀ ਉਹਨਾਂ ਨੇ, ਕੱਲ੍ਹ ਨੂੰ ਟਿਕਟ ਵੀ ਲੈਣੀ ਹੈ ਤੇ ਉਹਨਾਂ ਦਾ ਦਾਅਵਾ ਉੱਤੇ ਹੋ ਜਾਣਾ ਸੀ ਮੈਨੂੰ ਲੱਗਦਾ।
ਹਾਂ ਹਾਂਜੀ। ਸੋ ਹੁਣ ਕੁੱਲ ਮਿਲਾ ਕੇ ਇਹ ਹੈ ਕਿ ਆਮ ਆਦਮੀ ਪਾਰਟੀ ਬਹੁਤ ਖੁਸ਼ ਆ, ਬਹੁਤ ਜਿਹੜਾ ਕਿ ਉਹਨਾਂ ਨੂੰ ਲੱਗ ਰਿਹਾ ਹੈਗਾ
ਉਹਨਾਂ ਨੂੰ ਲੱਗਦਾ ਵੀ ਸੈਮੀਫਾਈਨਲ ਜਿੱਤ ਲਿਆ, ਹੁਣ ਦਿੱਲੀ ਜਿੱਤਾਂਗੇ।
ਦਿੱਲੀ ਜਿੱਤਾਂਗੇ। ਹਾਂ, ਇਹ ਦਿੱਲੀ ਤਾਂ ਉਹਨਾਂ ਨੂੰ ਮੋਟੀਵੇਸ਼ਨ ਮਿਲੂ ਇਹ ਇਲੈਕਸ਼ਨ ਦੀ, ਦਿੱਲੀ ਚੋਣਾਂ 'ਚ ਹਾਂ ਉਹਦਾ ਲੱਗਣਾ ਵੀ ਭਾਈ ਸਾਨੂੰ ਪੰਜਾਬ 'ਚ ਲੋਕਾਂ ਨੇ ਜਿਹੜੀ ਸਾਨੂੰ ਦਿੱਤਾ ਹੈਗਾ ਹੰਗਾਰਾ, ਵੀ ਅਸੀਂ 92 ਤੋਂ 94 ਪਹੁੰਚ ਗਏ ਹਾਂ।
ਹਾਂ ਹਾਂ, ਉਹਦਾ ਫਾਇਦਾ ਲੈਣਗੇ, ਕੁਦਰਤੀ ਗੱਲ ਹੈ। ਹਾਂ ਵੀ ਸਾਡੇ ਹੱਕ ਦੇ ਵਿੱਚ 94 ਪਹੁੰਚ ਗਏ।
ਪਰ ਇਹ 2027 ਦੇ ਵਿੱਚ ਇਹਨਾਂ ਨੂੰ ਬੈਨੀਫਿਟ ਨਹੀਂ ਮਿਲਣਾ। ਇੱਕ ਵਾਰੀ ਫੇਰ ਹੁਣ ਇਹ ਤੋਂ ਬਾਅਦ ਕਿ ਹੁਣ ਇਹ ਜਿਹੜੀ ਇੱਕ ਹੋਰ ਗੱਲ ਆ ਟਹਿਣਾ ਸਾਹਿਬ, ਇਹ ਦਿੱਲੀ ਕੈਂਪ ਨੇ ਸਾਰੀ ਚੋਣ ਲੜੀ ਹੈ, ਇਹਨੂੰ ਮੈਨੇਜ, ਇਹ ਭਗਵੰਤ ਕੈਂਪ ਇਹਦੇ ਵਿੱਚ ਗੈਰ ਹਾਜ਼ਰ ਸੀ।
ਸਹੀ ਗੱਲ ਹੈ ਇਹ। ਹਾਂ
ਦਿੱਲੀ ਕੈਂਪ ਹੁਣ ਪੰਜਾਬ ਦੇ ਉੱਤੇ ਭਗਵੰਤ ਮਾਨ ਨੂੰ ਹੋਰ ਕਮਜ਼ੋਰ ਕਰੂਗਾ, ਇਹ ਦਾਅਵਾ ਮਜ਼ਬੂਤ ਹੋਇਆਗਾ, ਕਿਉਂਕਿ ਭਗਵੰਤ ਮਾਨ ਨੇ ਪਿਛਲੇ ਸਮੇਂ ਦੌਰਾਨ ਜਿਹੜੇ ਐਮਐਲਏਜ਼ ਦੇ ਨਾਲ ਕੋਈ ਰਾਬਤਾ ਨਹੀਂ ਰੱਖਿਆ।
ਕਰੂਗਾ। ਹਾਂ
ਐਮਐਲਏ ਉਡੀਕ ਕਰਦੇ ਰਹੇ ਕਿ ਭਗਵੰਤ ਮਾਨ, ਕਿਉਂਕਿ ਐਮਐਲਏ ਵੈਸੇ ਦਿੱਲੀ ਵਾਲੇ ਤੋਂ ਔਖੇ ਸੀ, ਪਰ ਉਹ ਚਾਹੁੰਦੇ ਸੀਗੇ ਕਿ ਸਾਡਾ ਪੰਜਾਬ ਵਾਲਾ ਇੱਕ ਕੈਂਪ ਮਜ਼ਬੂਤ ਹੋਵੇ, ਭਗਵੰਤ ਮਾਨ ਸਾਨੂੰ ਫ੍ਰੀ ਹੈਂਡ ਦੇਵੇ ਤੇ ਅਸੀਂ ਇੱਥੇ ਕੰਮ ਕਰੀਏ। ਭਗਵੰਤ ਮਾਨ ਇੱਕ ਆਪਣੇ ਚੱਕਰਵਿਊਹ ਦੇ ਵਿੱਚ ਫਸ ਗਏ, ਉਹਨਾਂ ਨੇ 2 ਸਾਲ 2.5 ਸਾਲ ਵੇਟ ਕੀਤੀ, ਹੁਣ ਉਹ ਸਾਰੇ ਦਿੱਲੀ ਵਾਲੀ ਛਤਰੀ ਦੇ ਉੱਤੇ ਜਾ ਕੇ ਬੈਠ ਗਏ ਆ।
ਕੰਮ ਕਰੀ ਉਧਰ ਜਾ ਕੇ ਬਹਿ ਗਏ। ਹਾਂ
ਤੇ ਉਹ ਜਿਹੜਾ ਕਹਿ ਸਕਦੇ ਜਿਹਦੇ ਤਹਿਤ ਕਿ ਆ ਅਮਨ ਅਰੋੜਾ ਦੀ ਟਹਿਣਾ ਸਾਹਿਬ ਨਿਯੁਕਤੀ ਹੋਣੀ ਬਤੌਰ ਆਮ ਆਦਮੀ ਪਾਰਟੀ ਪ੍ਰਧਾਨ, ਇਹ ਉਸੇ ਚੀਜ਼ ਦਾ ਸਾਈਨ ਹੈ, ਕਿਉਂਕਿ ਅਮਨ ਅਰੋੜਾ ਨੂੰ ਵੀ ਕਮਜ਼ੋਰ ਭਗਵੰਤ ਮਾਨ ਨੇ ਕੀਤਾ ਸੀ, ਉਹ ਵੀ ਦਿੱਲੀ ਛਤਰੀ ਦੇ ਉੱਤੇ ਜਾ ਕੇ ਬੈਠ ਕੇ ਉੱਥੋਂ ਜਿਹੜਾ ਹੈਗਾ ਕਿ ਚੋਗਾ ਚੁੱਕ ਕੇ ਆਇਆ।
ਬਿਲਕੁਲ।
ਟਹਿਣਾ ਸਾਹਿਬ, ਇੱਕ ਹੋਰ ਹਾਸੇ ਵਾਲੀ ਗੱਲ, ਇਹਦੇ ਨਾਲ ਹੀ ਆਪਾਂ ਗੱਲ ਨਿਬੇੜਾਂਗੇ। ਤੁਸੀਂ ਜਦੋਂ ਤੁਸੀਂ ਪ੍ਰਧਾਨ ਬਣਾਤਾ, ਕਾਰਜਕਾਰੀ ਪ੍ਰਧਾਨ ਕੀ ਹੋਇਆ?
<laughs> ਸਹੀ ਗੱਲ ਹੈ। ਹਾਂ
ਅਮਨਵੀਰ ਸਿੰਘ ਸ਼ੈਰੀ ਨੂੰ ਜਾਣੀ ਕਿ ਜਿਹੜਾ ਤੁਸੀਂ ਕਾਰਜਕਾਰੀ ਪ੍ਰਧਾਨ ਬਣਾਇਆ, ਵੀ ਇਹ ਟ੍ਰੈਡੀਸ਼ਨਲ ਪੋਲਿਟਿਕਸ ਵਾਲਾ ਸਾਰਾ ਸਰੂਪ ਦੇਖਣ ਨੂੰ ਜਿਹੜਾ ਕੀ ਮਿਲ ਰਿਹਾ ਹੈਗਾ।
ਹਾਂ
ਉਹ ਕਹਿੰਦੇ ਵੀ ਪ੍ਰਧਾਨਗੀਆਂ ਵੰਡੋ ਰਿਉੜੀਆਂ ਵਾਂਗੂ, ਜਨਰਲ ਸੈਕਟਰੀ ਖਜ਼ਾਨਚੀ ਨਹੀਂ ਕਿਸੇ ਨੂੰ ਚਾਹੀਦੀ, ਅਗਲੇ ਨੂੰ ਇਹ ਲੱਗਣਾ ਚਾਹੀਦਾ ਕਿ ਮੈਂ ਕੋਈ ਆਮ ਸਮਥਿੰਗ ਬਿਗ।
ਉਹਦਾ ਵੀ ਕਹਿੰਦੇ ਬੜਾ ਰੌਲਾ ਪਿਆ ਸੀਗਾ।
ਹਾਂਜੀ ਜੀ ਜੀ
ਪਹਿਲਾਂ ਕਹਿੰਦੇ ਸੀ ਉਪ ਪ੍ਰਧਾਨ ਵੀ ਵਾਈਸ ਪ੍ਰੈਜ਼ੀਡੈਂਟ, ਤੇ ਬਾਅਦ ਦੇ ਵਿੱਚ ਫਿਰ ਅਮੈਂਡਮੈਂਟ ਹੋ ਕੇ ਆਈ ਜਦੋਂ ਭਗਵੰਤ ਮਾਨ ਨੇ ਵੀ ਇਹ ਕਿਹਾ ਸੀ ਵੀ ਉਪ ਪ੍ਰਧਾਨ ਬਣਾਤਾ ਸ਼ੈਰੀ ਕਲਸੀ ਨੂੰ, ਵੀ ਵਧਾਈਆਂ ਦਿੱਤੀਆਂ।
ਜੀ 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 ਜੀ
ਤੇ ਬਾਅਦ ਦੇ ਵਿੱਚ ਫਿਰ ਕਹਿੰਦੇ ਨਾ ਵੀ ਜਿਹੜਾ ਸੰਦੀਪ ਪਾਠਕ, ਉਹਨਾਂ ਨੇ ਫਿਰ ਜਦੋਂ ਪ੍ਰੈਸ ਨੋਟ ਕੀਤਾ ਵੀ ਆਹ ਅਸਲ ਦੇ ਵਿੱਚ ਵੀ ਸ਼ੈਰੀ ਕਲਸੀ ਉਪ ਪ੍ਰਧਾਨ ਨਹੀਂਗਾ, ਇਹ ਤਾਂ ਕਾਰਜਕਾਰੀ ਪ੍ਰਧਾਨ ਹੈ।
ਜੀ ਜੀ
ਵੀ ਕਹਿਣ ਦਾ ਮਤਲਬ ਵੀ ਸੱਤਾ ਦੇ ਕੇਂਦਰ ਜਿਵੇਂ ਬਣਦੇ ਆ, ਵੀ ਇੱਕ ਮੁੱਖ ਮੰਤਰੀ ਹੋ ਗਿਆ, ਉਹਦੇ ਬਰਾਬਰ ਹੋ ਗਿਆ ਸਟੇਟ ਦਾ ਪ੍ਰੈਜ਼ੀਡੈਂਟ ਅਮਨ ਅਰੋੜਾ, ਤੇ ਨਾਲ ਉਹਦੇ ਬਰਾਬਰ ਫਿਰ ਇੱਕ ਹੋਰ ਹੋ ਗਿਆ ਕਾਰਜਕਾਰੀ।
ਜੀ ਜੀ। ਨਹੀਂ, ਉਹ ਸਾਰੀ ਕੀਤੀ ਹੈ ਨਾ। ਦੇਖੋ, ਪੰਜਾਬ ਦਾ ਜੱਟ ਸਿੱਖ ਮੁੱਖ ਮੰਤਰੀ, ਹਿੰਦੂ ਕਮਿਊਨਿਟੀ ਦੇ ਵਿੱਚੋਂ ਪ੍ਰਧਾਨ, OBC ਉਹ ਹਾਂ ਜਿਹੜਾ ਕਹਿ ਸਕਦੇ ਪੂਰੇ ਕਰ ਰਿਹਾ।
OBC ਚ ਉਹ ਹੋ ਗਿਆ। ਹਾਂ ਵੀ ਇਹ ਕਾਸਟ ਕੈਲਕੂਲੇਸ਼ਨ ਵੀ ਕਰਦੇ ਆ ਨਾ।
ਤੇ ਤੁਸੀਂ ਦੇਖੋ ਕਿ ਜਿਹੜਾ ਫਾਈਨਾਂਸ ਮਿਨਿਸਟਰ ਆ ਉਹ ਐਸਸੀ ਦੇ ਵਿੱਚੋਂ।
ਐਸਸੀ ਚ, ਹਾਂ।
ਤੁਸੀਂ ਦੇਖੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਪ ਮੁੱਖ ਮੰਤਰੀ ਵਾਲਾ ਵੀ ਸ਼ੋਸ਼ਾ ਪੰਜਾਬ ਦੇ ਵਿੱਚੋਂ ਨਿਕਲੂਗਾ ਇਲੈਕਸ਼ਨ ਤੋਂ ਪਹਿਲਾਂ।
ਹਾਂ, ਕਿਉਂਕਿ ਉਹਨਾਂ ਨੇ ਪਹਿਲਾਂ ਕਿਹਾ ਸੀ, ਹਾਂ ਸਹੀ, ਉਹਨਾਂ ਨੇ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਲੋਕਾਂ ਨੇ ਫੇਰ ਪੁੱਛਣਗੇ।
ਹਾਂ, ਵਾਅਦਾ ਕੀਤਾ ਸੀ। ਉਹ ਤਾਂ ਉਹ ਜਿੰਨਾ ਚਿਰ ਭਗਵੰਤ ਮਾਨ ਸਟਰੋਂਗ ਰਹੇ, ਉਹਨਾਂ ਨੇ ਓਨਾ ਚਿਰ ਉਹ ਕੈਂਪ ਨਹੀਂ ਬਣਨ ਦਿੱਤਾ। ਹੁਣ ਭਗਵੰਤ ਮਾਨ ਵੀਕ ਹੋ ਗਏ, ਪਹਿਲਾਂ ਪ੍ਰਧਾਨ ਵਾਲਾ ਜਿਹੜਾ ਕੀਤਾ, ਇਸ ਤੋਂ ਬਾਅਦ ਜਿਹੜਾ ਕਿ ਡਿਪਟੀ ਸੀਐਮ ਵਾਲੀ ਜਿਹੜੀ ਕਿ ਗੱਲਬਾਤ ਅੱਗੇ ਜਿਹੜੀ ਕਿ ਚੱਲਣ ਨੂੰ ਮਿਲੂਗੀ ਜੀ, ਕੁਝ ਵੀ ਹੋ ਸਕਦਾ।
ਚੱਲੂਗੀ, ਹਾਂ, ਦੋ ਵੀ ਬਣ ਸਕਦੇ ਆ। ਸਹੀ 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 ਗੱਲ।
ਸੋ ਦੇਖਦੇ ਹਾਂ ਜੀ ਆਉਣ ਵਾਲਾ ਸਮਾਂ ਕਿੱਦਾਂ ਦਾ ਹੁੰਦਾਗਾ। ਤੇ ਤੁਹਾਨੂੰ ਜੇਕਰ ਗੱਲਬਾਤ ਲੱਗੀ, ਤੁਸੀਂ sea7 Australia ਨਾਲ ਜੁੜੇ ਰਹੋ, ਸਾਡੇ ਕਮੈਂਟ ਜ਼ਰੂਰ ਕਰ ਦਿਆ ਕਰੋ ਕਿ ਹੋਰ ਕਿੱਦਾਂ ਦੀ ਗੱਲਬਾਤ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਈਏ। ਮਿਹਰਬਾਨੀ ਟਹਿਣਾ ਸਾਹਿਬ, ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।
ਹਾਂਜੀ ਬਿਲਕੁਲ, ਸਤਿ ਸ਼੍ਰੀ ਅਕਾਲ।